ਨਿਹੰਗ ਸਿੰਘ, ਗੁਰੂ ਦੀਆਂ ਲਾਡਲੀਆਂ ਫੌਜਾਂ।
ਹੂੰ ਹੂੰ
ਮੈਨੂੰ ਇਹ ਦੱਸੋ, ਇਹ ਵੇਹਲੜ ਵੱਗ ਆ, ਕਿਰਤ ਨਾਲ ਇਹਨਾਂ ਦਾ ਕੋਈ ਤਲਕ ਨਹੀਂ, ਨਾਮ ਜਪਣ ਨਾਲ ਇਹਨਾਂ ਦਾ ਕੋਈ ਤਲਕ ਨਹੀਂ, ਵੱਖਰਾ ਗ੍ਰੰਥ ਹੈ ਇਹਨਾਂ ਦਾ।
ਹੂੰ ਹੂੰ
ਵੰਡ ਛਕਣਗੇ, ਵੰਡਣਗੇ ਤਾਂ ਜੇ ਆਪਦੇ ਕੋਲੇ ਹੋਊ, ਇਹ ਤਾਂ ਖੋਹਦੇ ਨੇ। ਸ਼੍ਰੋਮਣੀ ਕਮੇਟੀ ਤੋਂ ਰਸਦਾਂ ਲੱਗੀਆਂ ਹੋਈਆਂ, ਹੋਰ ਥਾਂ ਤੋਂ ਰਸਦਾਂ ਲੱਗੀਆਂ ਹੋਈਆਂ ਨੇ।
ਆ ਮੇਲਿਆਂ 'ਚ ਪਰਚੀਆਂ ਇਕੱਠੀਆਂ ਕਰਦੇ ਹੁੰਦੇ ਆ ਜੀ।
ਜਿੱਥੇ ਕਿਤੇ ਨਹੀਂ ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ, ਕਾਰ ਸੇਵਾ ਕਿਹਨਾਂ ਨੇ ਕੀਤੀ?
ਹੂੰ
ਨਿਹੰਗਾਂ ਨੇ।
ਹੂੰ
ਕਿਸਾਨ ਅੰਦੋਲਨ ਮੁੰਡਾ ਵੱਢ ਕੇ ਕਿਹਨਾਂ ਨੇ ਟੰਗਿਆ? ਨਿਹੰਗਾਂ ਨੇ।
ਹੂੰ
ਹਰ ਥਾਂ ਤੇ ਜਿੱਥੇ ਖੌਰੂ ਪਾਊ ਤੇ ਭੜਕਾਊ ਸਿਆਸਤ ਹੁੰਦੀ ਆ, ਉਦੋਂ ਇਹ ਟੋਲਾ ਮੂਹਰਾ ਹੋ ਜਾਂਦਾ। ਇਹ ਆਪ ਕਰਨ ਅੰਦੋਲਨ ਪੰਜਾਬ ਲਈ, ਆਪ ਕਰਨ ਨਾ ਕਿਸਾਨਾਂ ਲਈ, ਹਰ ਇੱਕ ਥਾਂ ਤੇ ਜਾ ਕੇ ਉੱਥੇ ਗਲਵਾ ਪਾ ਲੈਂਦੇ ਨੇ।
ਹੂੰ
ਆਹ ਆਪਣਾ ਬੰਦੀ ਸਿੰਘਾਂ ਦਾ ਮੋਰਚਾ, ਨਿਹੰਗੇ ਨੇ ਉੱਥੇ ਬੈਠੇ, ਫਿਰ ਰੌਲਾ ਪੈਂਦਾ ਵੀ ਰਸਦਾਂ ਭੇਜੋ ਸਾਨੂੰ, ਆਹ ਸਮਾਨ ਭੇਜੋ, ਇੱਥੇ ਸਾਨੂੰ ਆਹ ਚੀਜ਼ ਦੀ ਲੋੜ ਆ।
ਹੂੰ ਹੂੰ
ਗੁਰੂ ਗ੍ਰੰਥ ਸਾਹਿਬ 'ਚ ਦੋ ਦਰਜ ਗੁਰਬਾਣੀ ਆ, ਬਾਹਰ 100 ਲਿਖਤਾਂ ਵਧੀਆ ਹੋ ਸਕਦੀਆਂ, ਉਦੋਂ ਸੌਖੀਆਂ ਵੀ ਹੋ ਸਕਦੀਆਂ, ਉਹ ਸੰਦੇਸ਼ ਗੁਰੂ ਸਾਹਿਬ ਵਾਲਾ ਵੀ ਹੋ ਸਕਦਾ, ਪਰ ਬਾਣੀ ਦਾ ਦਰਜਾ ਨਹੀਂ ਦਿੱਤਾ ਜਾ ਸਕਦਾ।
ਹੂੰ
ਤੁਸੀਂ ਵਿਚਿੱਤਰ ਨਾਟਕ ਨੂੰ ਅੱਜ ਦਸਮ ਬਾਣੀ ਬਣਾਤਾ, ਕੋਈ ਇਹਦਾ ਲੈਂਦਾ ਨੋਟਿਸ?
ਹੂੰ
ਸਿੱਖੀ 'ਚ ਬਹੁਤ ਵੱਡੇ ਸੁਧਾਰਾਂ ਦੀ ਲੋੜ ਆ।
ਹੂੰ
ਹਰਿਦੁਆਰ ਅਰਥੀਆਂ ਪਾਉਣੋਂ, ਅਸਥੀਆਂ ਪਾਉਣੋਂ ਹਟ ਗਏ, ਕੀਰਤਪੁਰ ਸਾਹਿਬ ਚੁਣ ਲਿਆ, ਕਾਮਰੇਡਾਂ ਨੇ ਉਹ ਚੁਣ ਲਿਆ ਭਗਤ ਸਿੰਘ ਵਾਲਾ।
ਹੂੰ ਹੂੰ
ਤੁਸੀਂ ਉਹ ਸਰਸੇ ਵਾਲੇ ਦੀ ਗੱਲ ਕਰਦੇ ਹੋ, ਕੀਤਾ ਨਾ ਉਹਨੇ, ਪਰ ਗੁਰੂ ਗੋਬਿੰਦ ਸਿੰਘ ਦੀ ਨਾ ਤਸਵੀਰ ਆ, ਨਾ ਕਿਸੇ ਨੂੰ ਪਤਾ ਉਹਨਾਂ ਦੀ ਪੋਸ਼ਾਕ ਕੀ ਸੀ।
ਹੂੰ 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 ਹੂੰ
ਤੁਹਾਡੇ ਮਨ 'ਚ ਇੱਕ ਚਿਤਵੀ ਹੋਈ ਜਿਹੜੀ ਵਾਜਬ ਨਹੀਂ, ਜਿਹੜੀਆਂ ਤਸਵੀਰਾਂ ਬਣਾਈਆਂ ਨੇ ਸੋਭਾ ਸਿੰਘ ਨੇ, ਕਿਤੇ ਕਿਤੇ ਕਈਆਂ ਦੀਆਂ ਬਣੀਆਂ ਹੋਈਆਂ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਆਪ ਬਣਾ ਲਈਆਂ।
ਹੂੰ
ਨਿਰੰਕਾਰੀਆਂ ਦੇ ਖਿਲਾਫ ਹੁਕਮ ਨਵਾਂ ਜਾਰੀ ਕੀਤਾ, ਉਹ 'ਚ ਇਹ ਨਹੀਂ ਕਿਹਾ ਵੀ ਇਹਨਾਂ ਨਾਲ ਵਰਤੋਂ ਉਹ ਨਾ ਕਰੋ, ਇਹ ਵੀ ਕਿਹਾ, ਨਾਲ ਕਿਹਾ ਵਿਰੋਧ ਕਰੋ।
ਹੂੰ
ਵਿਰੋਧ ਦੇ ਵਿੱਚੋਂ ਕਤਲ ਨਿਕਲਿਆ ਨਿਰੰਕਾਰੀਆਂ ਦੇ, ਕੀ ਕੱਢ ਲਿਆ ਜੀ ਉਹ ਤੋਂ?
ਹੂੰ
ਮੈਂ ਕਹਿੰਦਾ ਭਾਈ ਰਣਜੀਤ ਸਿੰਘ ਨੇ ਮੋਢੀ ਦਾ ਕਤਲ ਕੀਤਾ, ਸਮਝ ਆਉਂਦੀ ਹੈ ਗੱਲ।
ਹੂੰ
ਆਪਣੇ ਤਾਂ ਪਿੰਡਾਂ 'ਚ ਨਿਰੰਕਾਰੀ ਮਾਰਨ ਲੱਗ ਗਏ ਉਦੋਂ।
ਹੂੰ
ਬੱਬਰ ਖਾਲਸਾ ਵਾਲਿਆਂ ਨੇ 35 ਦੀ ਜ਼ਿੰਮੇਵਾਰੀ ਲਈ ਸੀ ਪਹਿਲਾਂ, ਉਹਦੇ ਵਿੱਚ ਜ਼ਿਆਦਾ ਨਿਰੰਕਾਰੀ ਸੀ।
ਹੂੰ। ਹੁਣ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਗੱਲ ਕਰੀਏ, ਉਹਨਾਂ ਨੇ ਆਪਦੇ ਦੋਹਤੇ ਦਾ ਵਿਆਹ ਕੀਤਾ, ਉਸ ਨੂੰ ਲੈ ਕੇ ਚਲੋ ਇੱਕ ਚੌਰ ਸਾਹਿਬ ਵਾਲਾ ਕਲਗੀ ਵਾਲਾ ਵਿਵਾਦ ਤਾਂ ਹੈਗਾ ਹੀ ਹੈਗਾ, ਇੱਕ ਨਾਲ ਵਿਵਾਦ ਇਹ ਵੀ ਚੱਲ ਪਿਆ, ਕਹਿੰਦੇ ਮਾਨ ਸਾਹਿਬ ਸਾਰੀ ਉਮਰ ਤਾਂ ਖਾਲਿਸਤਾਨ ਦਾ ਝੰਡਾ ਚੱਕੀ ਰੱਖੇ, ਤੇ ਅੱਜ ਜਦੋਂ ਦੋਹਤੇ ਦੇ ਵਿਆਹ ਦੀ ਗੱਲ ਸੀ ਉਦੋਂ ਜਿਹੜੇ ਕਾਂਗਰਸੀ ਸੀਗੇ, ਜਿਹੜੇ ਆਪੋਜੀਸ਼ਨ ਵਾਲੇ ਸਾਰੇ ਉੱਥੇ ਬਾਦਲ ਕੇ ਵੀ ਬੈਠੇ ਹੋਏ ਸੀਗੇ।
ਪਹਿਲੀ ਗੱਲ ਇਹ ਆ, ਇਹਨਾਂ ਬੰਦਿਆਂ ਨੂੰ ਨਾ ਪੰਜਾਬ ਦਾ ਪਤਾ, ਨਾ ਪੰਜਾਬ ਦੇ ਇਤਿਹਾਸ ਦਾ ਪਤਾ, ਨਾ ਰਵਾਇਤਾਂ ਦਾ ਪਤਾ, ਵਿਆਹ ਸ਼ਾਦੀਆਂ ਦੀਆਂ ਗੱਲਾਂ ਬਾਰੇ ਨਹੀਂ ਪਤਾ, ਜਿਹਦੇ ਕਰਕੇ ਜਿਹਨੂੰ ਜੋ ਲੱਗਦਾ, ਇੱਕ ਤਾਂ ਬੇਅਦਬੀ ਇਹੀ ਜਿਹੀ ਗੱਲ ਬਣਾ ਲਈ, ਮਤਲਬ ਹਰ ਇੱਕ ਥਾਂ ਤੇ ਇਹ ਗੱਲ ਕਰ ਲੈਂਦੇ ਨੇ।
ਹੂੰ
ਪਿੰਡਾਂ 'ਚ ਰਿਵਾਜ ਆ ਕਲਗੀ ਲਾਉਣ ਦਾ, ਜਦੋਂ ਆਨੰਦ ਕਾਰਜ ਲਈ ਬਹਿੰਦੇ ਨੇ ਉਦੋਂ ਸਿਹਰਾ ਜਾਂ ਕਲਗੀ ਲਾਉਂਦੇ ਨੇ, ਐ ਨਹੀਂ ਵੀ ਕੋਈ ਐਡਾ ਵੱਡਾ ਗੁਨਾਹ ਹੋ ਗਿਆ।
ਹੂੰ ਉਹ ਉਤਾਰ ਦਿੰਦੇ ਆ, ਵਧਾ ਦਿੰਦੇ ਆ ਉਹਨੂੰ ਕਹਿ ਦਿੰਦੇ ਆ। ਹੂੰ
ਜਦੋਂ ਜਾਂਦਾ ਉਹਦੀ ਭੈਣ ਉਹਦੇ ਸਿਰ ਤੇ ਉਹ ਕੱਪੜਾ ਲੈ ਕੇ ਐ ਮਾਰਦੀ ਰਹਿੰਦੀ ਆ।
ਹੂੰ ਹੂੰ ਹੂੰ
ਇਹ ਰਿਵਾਜ ਆ ਪਿੰਡਾਂ 'ਚ, ਮੈਂ ਤਾਂ ਕਿੰਨੇ ਵਿਆਹ ਦੇਖੇ ਨੇ ਸਤਿਕਾਰ ਦੇ ਨਾਲ। ਮੰਨ ਲਓ ਉਹਨਾਂ ਚੌਰ ਸਾਹਿਬ ਸੀ, ਦੇਖੋ ਮੈਂ ਨਹੀਂ ਦੇਖਿਆ, ਇਹ ਭੁਲੇਖਾ ਜਿਹਾ ਤਾਂ ਪਿਆ ਇੱਕ ਵਾਰ, ਮੈਂ ਕਹਿੰਦਾ ਮੰਨ ਲਓ ਚੌਰ ਸਾਹਿਬ ਆ, ਚੌਰ ਸਾਹਿਬ ਕੀ ਇਹੀ ਜਿਹੀ ਪਵਿੱਤਰ ਚੀਜ਼ ਆ?
ਚੌਰ ਸਾਹਿਬ ਹੀ ਹੈ ਜੀ। ਹੂੰ
ਜਿਹਦੇ ਨਾਲ ਭਾਵਨਾ ਜੁੜੀ ਹੋਈ ਆ। ਚੌਰ ਸਾਹਿਬ ਗੁਰੂ ਗ੍ਰੰਥ ਸਾਹਿਬ ਤੋਂ ਆਪਾਂ ਜਦੋਂ ਉਹ ਕਹਿੰਦੇ ਆ ਵੀ ਕੋਈ ਇਹੋ ਜਿਹੀ ਮੱਖੀ ਜਾਂ ਹੋਰ ਇਹੋ ਜਿਹਾ ਕੁਛ ਨਾ ਆਵੇ, ਉਹਦਾ ਮੰਤਵ ਤਾਂ ਇਹੀ ਹੈ ਨਾ।
ਹੂੰ।
ਉਹ ਜੇ ਕਿਤੇ ਉਹ ਹੋਰ ਵਰਤਿਆ ਗਿਆ, ਇਹ ਬੇਅਦਬੀ ਕਿਵੇਂ ਹੋ ਗਈ ਜੀ, ਮੈਨੂੰ ਇਹ ਦੱਸੋ।
ਇਹ ਕੁਝ ਜਥੇਬੰਦੀਆਂ ਨੇ।
ਫਿਰ ਕੱਲ ਨੂੰ ਮੂਹਰੇ ਘੰਟੀ ਖੜਕਾਉਂਦੇ ਨੇ, ਕੱਲ ਨੂੰ ਕਿਸੇ ਨੇ ਘੰਟੀ ਕਿਸੇ ਹੋਰ ਥਾਂ ਤੇ ਖੜਕਾਤੀ, ਕਹਿਣਗੇ ਤਾਂ ਘੰਟਾ ਸਾਹਿਬ ਦੀ ਬੇਅਦਬੀ ਆ।
ਹੂੰ।
ਪੱਲੇ ਬਈ ਜੀ ਇਹਨਾਂ ਦੇ ਸਮਝ ਤੇ ਵਿਚਾਰ ਹੈ ਨਹੀਂ। ਇੱਕ ਵੇਹਲੜ ਵੱਗ ਆ।
ਪਰ ਮਾਲੀ ਸਾਹਿਬ, ਮਾਫ ਕਰਨਾ ਤੁਹਾਨੂੰ ਵਿਚਾਲੇ ਟੋਕ ਰਿਹਾ, ਸਵਾਲ ਲੈ ਲਿਓ। ਕੁਝ ਨਿਹੰਗ ਜਥੇਬੰਦੀਆਂ ਨੇ ਇਤਰਾਜ਼ ਜਤਾਉਂਦੇ ਹੋਏ ਇੱਥੋਂ ਤੱਕ ਤੁਲਨਾ ਕਰ ਦਿੱਤੀ, ਕਹਿੰਦੇ ਫਿਰ ਸਿਰਸਾ ਸਾਹਿਬ ਤੇ ਇਹਨਾਂ ਵਿੱਚ ਫਰਕ ਕੀ ਰਹਿ ਗਿਆ? ਉਹਨੇ ਪੋਸ਼ਾਕ ਪਾ ਲਈ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਇਹ ਕਲੰਗੀ ਲਾ ਕੇ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਬਹਿ ਗਏ। ਦੂਜੀ ਗੱਲ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਡੈਸਟੀਨੇਸ਼ਨ ਵੈਡਿੰਗ ਦੇ ਉੱਤੇ ਰੋਕ ਲਾਈ ਹੋਈ ਹੈ ਵੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਜਾਊਗਾ, ਤਾਂ ਫਿਰ ਵੱਡੇ ਘਰਾਣਿਆਂ ਦੇ ਲਈ ਸਾਰਾ ਕੁਝ ਮਾਫ?
ਨਹੀਂ ਦੇਖੋ, ਇਹਨਾਂ ਗੱਲਾਂ ਬਾਰੇ ਮੈਨੂੰ ਬਾਹਲਾ ਨਹੀਂ ਪਤਾ ਧਰਮ ਦੇ ਖੇਤਰ ਬਾਰੇ, ਤੁਹਾਨੂੰ ਸੱਚੀ ਗੱਲ ਦੱਸਾਂ। ਜੇ ਅਕਾਲ ਤਖਤ ਸਾਹਿਬ ਨੇ ਰੋਕ ਲਾਈ ਹੋਈ ਆ, ਉਹਦੀ ਕੋਈ ਉਲੰਘਣਾ ਹੋਈ ਆ, ਅਕਾਲ ਤਖਤ ਸਾਹਿਬ ਨੂੰ ਹੱਕ ਆ, ਉਹਦੇ ਬਾਰੇ ਪੁੱਛ ਸਕਦੇ ਨੇ।
ਹੂੰ
ਨਾਲੇ ਉਹਨਾਂ ਦੇ ਦੋਹਤੇ ਨੇ ਲਾਈ ਆ, ਮਾਨ ਤੇ ਹਮਲਾ ਕਿਉਂ ਹੈ ਜੀ, ਮੈਨੂੰ ਇਹ ਦੱਸੋ।
ਹੂੰ ਹੂੰ
ਦੋਹਤਾ ਕਿਹੜੇ ਪਰਿਵਾਰ 'ਚ ਜਾਂਦਾ? ਤੁਸੀਂ ਹਰ ਇੱਕ ਗੱਲ ਨੂੰ ਮਾਨ ਦੇ ਨਾਲ ਜੋੜਦੇ ਹੋ।
ਹੂੰ
ਜੇ ਆਪਾਂ ਕਹਿੰਦੇ ਵੀ ਬਾਪ ਦੀ ਗਲਤੀ ਦਾ ਪੁੱਤਾਂ ਤੋਂ ਬਦਲਾ ਨਹੀਂ ਲੈਣਾ ਚਾਹੀਦਾ, ਉਹਨਾਂ ਦੇ ਦੋਹਤੇ ਦੀ ਗਲਤੀ ਦਾ ਕਿਉਂ ਬਦਲਾ ਲੈਣਾ ਚਾਹੀਦਾ ਜੀ ਮਾਨ ਤੋਂ?
ਹੂੰ।
ਇਹ ਸਾਰੇ ਇੱਕ ਝੋਲਾ ਪਾਊ ਸਿਆਸਤ ਆ।
ਵੈਸੇ ਤੁਹਾਨੂੰ ਲੱਗਦਾ punjab ਦਾ ਇਹ ਮੁੱਦਾ ਹੈ? ਕਿਉਂਕਿ ਆਪਾਂ ਹੁਣ ਐਡੇ ਸੀਰੀਅਸ ਮੁੱਦਿਆਂ, ਆਪਾਂ ਸੀਰੀਅਸ ਮੁੱਦਿਆਂ ਤੇ ਡਿਸਕਸ਼ਨ ਕੀਤੀ ਆ।
ਮੈਂ ਕਹਿੰਦਾ ਇਹ ਸਿੱਖੀ ਦਾ ਵੀ ਮੁੱਦਾ ਨਹੀਂ।
ਮੈਂ ਇਹ ਗੱਲ ਨੂੰ ਤਾਂ ਛੇੜੇਗਾ ਕਿਉਂਕਿ ਅੱਜ ਸਵੇਰ ਤੋਂ ਸੋਸ਼ਲ ਮੀਡੀਆ ਤੇ ਚੱਲ ਹੀ ਇਹ ਕੁਛ ਰਿਹਾਗਾ।
ਮੈਂ ਕਹਿੰਦਾ ਜੀ ਮੈਨੂੰ ਸਵਾਲ ਪੁੱਛਣ ਤੇ ਇਤਰਾਜ਼ ਨਹੀਂ।
ਹੂੰ ਹੂੰ
ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ, ਮੈਨੂੰ ਇਹ ਦੱਸੋ, ਇਹ ਵੇਹਲੜ ਵੱਗ ਆ, ਸਾਰੇ ਨਹੀਂ ਮਾੜੇ ਹੁੰਦੇ, ਚੰਗੇ ਵੀ ਹੁੰਦੇ ਨੇ।
ਹੂੰ ਹੂੰ ਹੂੰ।
ਮੈਂ ਕਹਿੰਦਾ ਬੁਨਿਆਦੀ ਸਿਧਾਂਤ ਕੀ ਆ? ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਵੰਡ ਛਕੋ। ਹੂੰ ਹੂੰ
ਕਿਰਤ ਨਾਲ ਇਹਨਾਂ ਦਾ ਕੋਈ ਤਲਕ ਨਹੀਂ, ਨਾਮ ਜਪਣ ਨਾਲ ਇਹਨਾਂ ਦਾ ਕੋਈ ਤਲਕ ਨਹੀਂ, ਵੱਖਰਾ ਗ੍ਰੰਥ ਹੈ ਇਹਨਾਂ ਦਾ।
ਹੂੰ
ਵੰਡ ਛਕਣਗੇ, ਵੰਡਣਗੇ ਤਾਂ ਜੇ ਆਪਦੇ ਕੋਲੇ ਹੋਊ, ਇਹ ਤਾਂ ਖੋਹਦੇ ਨੇ।
ਹੂੰ।
ਸ਼੍ਰੋਮਣੀ ਕਮੇਟੀ ਤੋਂ ਰਸਦਾਂ ਲੱਗੀਆਂ ਹੋਈਆਂ, ਹੋਰ ਥਾਂ ਤੋਂ ਰਸਦਾਂ ਲੱਗੀਆਂ ਹੋਈਆਂ ਨੇ।
ਆ ਮੇਲਿਆਂ 'ਚ ਪਰਚੀਆਂ ਇਕੱਠੀਆਂ ਕਰਦੇ ਹੁੰਦੇ ਆ ਜੀ।
ਜਿੱਥੇ ਕਿਤੇ ਨਹੀਂ ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ, ਕਾਰ ਸੇਵਾ ਕਿਹਨਾਂ ਨੇ ਕੀਤੀ?
ਹੂੰ
ਨਿਹੰਗਾਂ ਨੇ।
ਹੂੰ
ਕਿਸਾਨ ਅੰਦੋਲਨ ਮੁੰਡਾ ਵੱਢ ਕੇ ਕਿਹਨਾਂ ਨੇ ਟੰਗਿਆ? ਨਿਹੰਗਾਂ ਨੇ।
ਹੂੰ
ਹਰ ਥਾਂ ਤੇ ਜਿੱਥੇ ਖੌਰੂ ਪਾਊ ਤੇ ਭੜਕਾਊ ਸਿਆਸਤ ਹੁੰਦੀ ਆ, ਉਦੋਂ ਇਹ ਟੋਲਾ ਮੂਹਰਾ ਹੋ ਜਾਂਦਾ। ਇਹ ਆਪ ਕਰਨ ਅੰਦੋਲਨ punjab ਲਈ, ਆਪ ਕਰਨ ਨਾ ਕਿਸਾਨਾਂ ਲਈ, ਹਰ ਇੱਕ ਥਾਂ ਤੇ ਜਾ ਕੇ ਉੱਥੇ ਗਲਵਾ ਪਾ ਲੈਂਦੇ ਨੇ।
ਹੂੰ ਹੂੰ
ਆਹ ਆਪਣਾ ਬੰਦੀ ਸਿੰਘਾਂ ਦਾ ਮੋਰਚਾ, ਨਿਹੰਗੇ ਨੇ ਉੱਥੇ ਬੈਠੇ, ਫਿਰ ਰੌਲਾ ਪੈਂਦਾ ਵੀ ਰਸਦਾਂ ਭੇਜੋ ਸਾਨੂੰ, ਆਹ ਸਮਾਨ ਭੇਜੋ, ਇੱਥੇ ਸਾਨੂੰ ਆਹ ਚੀਜ਼ ਦੀ ਲੋੜ ਆ।
ਹੂੰ ਹੂੰ ਹੂੰ
ਸੋ ਸਾਨੂੰ ਨਾ ਸਾਡਾ ਵਰਤਾਂਤ ਬਦਲ ਤੇ ਸਾਨੂੰ ਮੁੜ ਕੇ ਸੋਚਣਾ ਚਾਹੀਦਾ ਵੀ ਗੁਰੂ ਗ੍ਰੰਥ ਸਾਹਿਬ 'ਚ ਦੋ ਦਰਜ ਗੁਰਬਾਣੀ ਆ, ਬਾਹਰ 100 ਲਿਖਤਾਂ ਵਧੀਆ ਹੋ ਸਕਦੀਆਂ, ਉਦੋਂ ਸੌਖੀਆਂ ਵੀ ਹੋ ਸਕਦੀਆਂ, ਉਹ ਸੰਦੇਸ਼ ਗੁਰੂ ਸਾਹਿਬ ਵਾਲਾ ਵੀ ਹੋ ਸਕਦਾ, ਪਰ ਬਾਣੀ ਦਾ ਦਰਜਾ ਨਹੀਂ ਦਿੱਤਾ ਜਾ ਸਕਦਾ।
ਹੂੰ ਜੀ।
ਤੁਸੀਂ ਵਿਚਿੱਤਰ ਨਾਟਕ ਨੂੰ ਅੱਜ ਦਸਮ ਬਾਣੀ ਬਣਾਤਾ, ਕੋਈ ਇਹਦਾ ਲੈਂਦਾ ਨੋਟਿਸ?
ਹੂੰ
ਸਿੱਖੀ 'ਚ ਬਹੁਤ ਵੱਡੇ ਸੁਧਾਰਾਂ ਦੀ ਲੋੜ ਆ।
ਹੂੰ।
ਹਰਿਦੁਆਰ ਅਰਥੀਆਂ ਪਾਉਣੋਂ, ਅਸਥੀਆਂ ਪਾਉਣੋਂ ਹਟ ਗਏ, ਕੀਰਤਪੁਰ ਸਾਹਿਬ ਚੁਣ ਲਿਆ, ਕਾਮਰੇਡਾਂ ਨੇ ਉਹ ਚੁਣ ਲਿਆ ਭਗਤ ਸਿੰਘ ਵਾਲਾ ਫਿਰੋਜ਼ਪੁਰ।
ਹੂੰ ਹੂੰ ਹੂੰ। ਹੁਣ ਤਾਂ ਪਿੰਡਾਂ 'ਚ ਗੁਰੂ ਘਰ ਜਿੱਥੇ ਨਹਿਰ ਨੇੜੇ ਲੱਗਦੀ ਹੈ ਜੀ, ਉੱਥੇ ਜਾ ਕੇ ਪਾ ਦਿੰਦੇ ਆ, ਉੱਥੇ ਗੁਰੂ ਘਰ ਅਰਦਾਸਾਂ ਕਰਾਈ ਜਾਂਦੇ ਆ ਜੀ।
ਕਰਦੇ ਨੇ ਜੀ ਬਹੁਤ। ਚਲੋ ਇਹ ਰਹਿਤ ਮਰਿਆਦਾ ਚ ਆ ਵੀ ਨੇੜੇ ਵਗਦੇ ਪਾਣੀ 'ਚ ਵੀ ਅਸਥੀਆਂ ਤੁਸੀਂ ਪਾ ਸਕਦੇ ਹੋ।
ਹੂੰ ਹੂੰ
ਦੂਜੀ ਗੱਲ, ਜੇ ਕਿਤੇ ਬਾਹਰ ਆ ਜਿਹੜਾ ਹੁਣ ਨਾ ਵੀ ਬਾਹਰੋਂ ਡੈੱਡ ਬੋਡੀ ਲਿਆਉਣੀ ਆ, ਇਹ ਰਹਿਤ ਮਰਿਆਦਾ ਅਨੁਸਾਰ ਤਾਂ ਹੈ ਹੀ ਨਹੀਂ ਵੀ ਜੇ ਕਿਤੇ ਇਹੋ ਜਿਹਾ ਭਾਣਾ ਵਾਪਰ ਸਕਦਾ, ਉਸ ਦਾ ਕੋਈ ਜਾਣਕਾਰ ਜਾਂ ਉਹਦੇ ਨੇੜਲਾ ਸੰਬੰਧੀ ਉਹਦੀ ਚਿੱਤੇ ਨੂੰ ਅਗਨ ਦੇ ਸਕਦਾ।
ਹੂੰ ਹੂੰ ਹੂੰ
ਫਿਰ ਤੁਸੀਂ ਕੀ ਕਰਦੇ ਹੋ, ਹਵਾਈ ਟਿਕਟ ਤਾਂ ਇੱਕ ਲੈਂਦੇ ਨੇ ਜਦੋਂ ਅਸਥੀਆਂ ਲਿਆਉਂਦੇ ਨੇ, ਜਦੋਂ ਗੱਡੀ ਜਾਣੀ ਹੁੰਦੀ ਹੈ ਕੀਰਤਪੁਰ ਨੂੰ ਉਦੋਂ ਇੱਕ ਸੀਟ ਖਾਲੀ ਰੱਖਦੇ ਨੇ ਉਹਦੇ ਲਈ।
ਹੂੰ ਹੂੰ।
ਸੋ ਇਸ ਕਰਕੇ ਸਿੱਖੀ ਦੇ ਵਿੱਚ ਵਿਪਰ ਸੰਸਕਾਰ, ਜਿਹੜੇ ਵਿਪਰ ਸੰਸਕਾਰਾਂ ਚੋਂ ਸਾਨੂੰ ਗੁਰੂ ਸਾਹਿਬ ਨੇ ਕੱਢਿਆ ਸੀ ਨਾ, ਅਸੀਂ ਇੱਕ ਦੂਜੇ ਤੋਂ ਮੂਹਰੇ ਹੋ ਕੇ ਛਾਲਾਂ ਮਾਰ ਰਹੇ ਹਾਂ। ਸੋ ਇਹਨਾਂ ਗੱਲਾਂ ਨੂੰ ਮੈਂ ਕਹਿੰਦਾ, ਦੇਖੋ ਮੈਂ ਇਸ ਖੇਤਰ ਦਾ ਮਾਹਰ ਨਹੀਂ, ਮੈਂ ਪਹਿਲਾਂ ਕਹਿ ਦਿੰਦਾ, ਜਿਹੜੇ ਸਿੱਖ ਵਿਦਵਾਨ ਨੇ, ਧਾਰਮਿਕ ਸ਼ਖਸੀਅਤਾਂ ਨੇ, ਇਨ੍ਹਾਂ ਦੀਆਂ ਗੱਲਾਂ ਨੂੰ ਉਹਨਾਂ ਨੂੰ ਵਿਚਾਰ ਕੇ ਕੋਈ ਸਾਂਝੀ ਰਾਏ ਲਿਆਉਣੀ ਚਾਹੀਦੀ ਆ।
ਅਸੀਂ ਉਦੋਂ ਵੱਧ ਫਸ ਗਏ ਜੀ। ਜੀ
ਐ ਨਹੀਂ ਜਿਹਨੂੰ ਜੋ ਲੱਗਿਆ ਉਹਨੇ ਟੱਲਾ ਮਾਰਤਾ।
ਜੀ।
ਤੁਸੀਂ ਉਹ ਸਰਸੇ ਵਾਲੇ ਦੀ ਗੱਲ ਕਰਦੇ ਹੋ, ਕੀਤਾ ਨਾ ਉਹਨੇ, ਪਰ ਗੁਰੂ ਗੋਬਿੰਦ ਸਿੰਘ ਦੀ ਨਾ ਤਸਵੀਰ ਆ, ਨਾ ਕਿਸੇ ਨੂੰ ਪਤਾ ਉਹਨਾਂ ਦੀ ਪੋਸ਼ਾਕ ਕੀ ਸੀ।
ਹੂੰ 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 ਹੂੰ
ਤੁਹਾਡੇ ਮਨ 'ਚ ਇੱਕ ਚਿਤਵੀ ਹੋਈ ਜਿਹੜੀ ਵਾਜਬ ਨਹੀਂ, ਜਿਹੜੀਆਂ ਤਸਵੀਰਾਂ ਬਣਾਈਆਂ ਨੇ ਸੋਭਾ ਸਿੰਘ ਨੇ, ਕਿਤੇ ਕਿਤੇ ਕਈਆਂ ਦੀਆਂ ਬਣੀਆਂ ਹੋਈਆਂ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਆਪ ਬਣਾ ਲਈਆਂ।
ਹੂੰ ਹੂੰ
ਮਤਲਬ ਗੁਰੂ ਸਾਹਿਬ ਦਾ ਜਿਹੜਾ ਸੰਦੇਸ਼ ਆ ਉਹਨੂੰ ਪ੍ਰਮੁੱਖ ਰੱਖਣਾ ਚਾਹੀਦਾ।
ਹੂੰ ਹੂੰ
ਹੁਕਮਨਾਮਾ ਜਾਰੀ ਕੀਤਾ ਤੁਸੀਂ ਉਹ ਸਾਧ ਦੇ ਖਿਲਾਫ ਕਰਦੇ ਜਿਹਨੇ ਕੀਤਾ ਇਹ ਵੀ ਇਹਦੇ ਨਾਲ ਕੋਈ ਸਹਿਯੋਗ ਨਾ ਕਰੋ, ਜਿਹੜਾ ਸੰਦੇਸ਼ ਦੇਣਾ ਸੀ।
ਹੂੰ ਹੂੰ
ਚਲੋ ਹੁਕਮਨਾਮਾ ਨਹੀਂ ਸੀ ਕਿਉਂਕਿ ਉਹ ਸਿੱਖ ਤਾਂ ਹੈ ਨਹੀਂ ਸੀ, ਉਹਦੇ ਬਾਰੇ ਕੀਤਾ ਨਹੀਂ ਜਾ ਸਕਦਾ।
ਹੂੰ ਹੂੰ
ਤੁਸੀਂ ਸਾਰੇ ਕੁਨਬੇ ਬਾਰੇ ਦੇਤਾ, ਪਿੰਡਾਂ ਤੱਕ ਲੜਾਈਆਂ ਪੈ ਗਈਆਂ।
ਹੂੰ ਹੂੰ
ਨਿਰੰਕਾਰੀਆਂ ਦੇ ਖਿਲਾਫ ਹੁਕਮ ਨਾਮਾ ਜਾਰੀ ਕੀਤਾ, ਉਹ 'ਚ ਇਹ ਨਹੀਂ ਕਿਹਾ ਵੀ ਇਹਨਾਂ ਨਾਲ ਵਰਤੋਂ ਉਹ ਨਾ ਕਰੋ, ਇਹ ਵੀ ਕਿਹਾ, ਨਾਲ ਕਿਹਾ ਵਿਰੋਧ ਕਰੋ।
ਹੂੰ
ਵਿਰੋਧ ਦੇ ਵਿੱਚੋਂ ਕਤਲ ਨਿਕਲਿਆ ਨਿਰੰਕਾਰੀਆਂ ਦੇ, ਕੀ ਕੱਢ ਲਿਆ ਜੀ ਉਹ ਤੋਂ?
ਹੂੰ। ਨੁਕਸਾਨ ਕਰਾ ਲਿਆ।
ਮੈਂ ਕਹਿੰਦਾ ਭਾਈ ਰਣਜੀਤ ਸਿੰਘ ਨੇ ਮੋਢੀ ਦਾ ਕਤਲ ਕੀਤਾ, ਸਮਝ ਆਉਂਦੀ ਹੈ ਗੱਲ।
ਹੂੰ
ਆਪਣੇ ਤਾਂ ਪਿੰਡਾਂ 'ਚ ਨਿਰੰਕਾਰੀ ਮਾਰਨ ਲੱਗ ਗਏ ਉਦੋਂ।
ਹੂੰ
ਬੱਬਰ ਖਾਲਸਾ ਵਾਲਿਆਂ ਨੇ 35 ਦੀ ਜ਼ਿੰਮੇਵਾਰੀ ਲਈ ਸੀ ਪਹਿਲਾਂ, ਉਹਦੇ ਵਿੱਚ ਜ਼ਿਆਦਾ ਨਿਰੰਕਾਰੀ ਸੀ।
ਹੂੰ ਹੂੰ।
ਉਹਨਾਂ ਨੇ ਜ਼ਿੰਮੇਵਾਰੀ ਇਸ ਕਰਕੇ ਲਈ ਸੀ ਵੀ ਭਿੰਡਰਾਂ ਵਾਲੇ ਦੇ ਨਾਂ ਲੱਗੀ ਜਾਂਦੀ ਹੈ, ਕੰਮ ਸਾਡਾ।
ਹੁਣ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਗੱਲ ਕਰੀਏ, ਉਹਨਾਂ ਨੇ ਆਪਦੇ ਦੋਹਤੇ ਦਾ ਵਿਆਹ ਕੀਤਾ, ਉਸ ਨੂੰ ਲੈ ਕੇ ਚਲੋ ਇੱਕ ਚੌਰ ਸਾਹਿਬ ਵਾਲਾ ਕਲਗੀ ਵਾਲਾ ਵਿਵਾਦ ਤਾਂ ਹੈਗਾ ਹੀ ਹੈਗਾ, ਇੱਕ ਨਾਲ ਵਿਵਾਦ ਇਹ ਵੀ ਚੱਲ ਪਿਆ, ਕਹਿੰਦੇ ਮਾਨ ਸਾਹਿਬ ਸਾਰੀ ਉਮਰ ਤਾਂ ਖਾਲਿਸਤਾਨ ਦਾ ਝੰਡਾ ਚੱਕੀ ਰੱਖੇ ਤੇ ਅੱਜ ਜਦੋਂ ਦੋਹਤੇ ਦੇ ਵਿਆਹ ਦੀ ਗੱਲ ਸੀ ਉਦੋਂ ਜਿਹੜੇ ਕਾਂਗਰਸੀ ਸੀਗੇ, ਜਿਹੜੇ ਓਪੋਜੀਸ਼ਨ ਵਾਲੇ ਸਾਰੇ ਉੱਥੇ ਬਾਦਲ ਕੇ ਵੀ ਬੈਠੇ ਹੋਏ ਸੀਗੇ।
ਪਹਿਲੀ ਗੱਲ ਇਹ ਆ, ਇਹਨਾਂ ਬੰਦਿਆਂ ਨੂੰ ਨਾ punjab ਦਾ ਪਤਾ, ਨਾ punjab ਦੇ ਇਤਿਹਾਸ ਦਾ ਪਤਾ, ਨਾ ਰਵਾਇਤਾਂ ਦਾ ਪਤਾ, ਵਿਆਹ ਸ਼ਾਦੀਆਂ ਦੀਆਂ ਗੱਲਾਂ ਬਾਰੇ ਨਹੀਂ ਪਤਾ, ਜਿਹਦੇ ਕਰਕੇ ਜਿਹਨੂੰ ਜੋ ਲੱਗਦਾ, ਇੱਕ ਤਾਂ ਬੇਅਦਬੀ ਇਹੀ ਜਿਹੀ ਗੱਲ ਬਣਾ ਲਈ, ਮਤਲਬ ਹਰ ਇੱਕ ਥਾਂ ਤੇ ਇਹ ਗੱਲ ਕਰ ਲੈਂਦੇ ਨੇ।
ਹੂੰ
ਪਿੰਡਾਂ 'ਚ ਰਿਵਾਜ ਆ ਕਲੰਗੀ ਲਾਉਣ ਦਾ, ਜਦੋਂ ਆਨੰਦ ਕਾਰਜ ਲਈ ਬਹਿੰਦੇ ਨੇ ਉਦੋਂ ਸਿਹਰਾ ਜਾਂ ਕਲੰਗੀ ਲਾਉਂਦੇ ਨੇ, ਐ ਨਹੀਂ ਵੀ ਕੋਈ ਐਡਾ ਵੱਡਾ ਗੁਨਾਹ ਹੋ ਗਿਆ।
ਹੂੰ। ਉਹ ਉਤਾਰ ਦਿੰਦੇ ਆ, ਵਧਾ ਦਿੰਦੇ ਆ ਉਹਨੂੰ ਕਹਿ ਦਿੰਦੇ ਆ। ਹੂੰ
ਜਦੋਂ ਜਾਂਦਾ ਉਹਦੀ ਭੈਣ ਉਹਦੇ ਸਿਰ ਤੇ ਉਹ ਕੱਪੜਾ ਲੈ ਕੇ ਆਏ ਮਾਰਦੀ ਰਹਿੰਦੀ ਆ।
ਹੂੰ ਹੂੰ ਹੂੰ
ਇਹ ਰਿਵਾਜ ਆ ਪਿੰਡਾਂ 'ਚ, ਮੈਂ ਤਾਂ ਕਿੰਨੇ ਵਿਆਹ ਦੇਖੇ ਨੇ ਸਤਿਕਾਰ ਦੇ ਨਾਲ।
ਮੰਨ ਲਓ ਉਹਨਾਂ ਚੌਰ ਸਾਹਿਬ ਸੀ, ਦੇਖੋ ਮੈਂ ਨਹੀਂ ਦੇਖਿਆ, ਇਹ ਭੁਲੇਖਾ ਜਿਹਾ ਤਾਂ ਪਿਆ ਇੱਕ ਵਾਰ, ਮੈਂ ਕਹਿੰਦਾ ਮੰਨ ਲਓ ਚੌਰ ਸਾਹਿਬ ਆ, ਚੌਰ ਸਾਹਿਬ ਕੀ ਇਹੀ ਜਿਹੀ ਪਵਿੱਤਰ ਚੀਜ਼ ਆ ਜਿਹਦੇ ਨਾਲ ਭਾਵਨਾ ਜੁੜੀ ਹੋਈ ਆ?
ਚੌਰ ਸਾਹਿਬ ਹੀ ਹੈ ਜੀ। ਹੂੰ
ਚੌਰ ਸਾਹਿਬ ਗੁਰੂ ਗ੍ਰੰਥ ਸਾਹਿਬ ਤੋਂ ਆਪਾਂ ਜਦੋਂ ਉਹ ਕਹਿੰਦੇ ਆ ਵੀ ਕੋਈ ਇਹੀ ਜਿਹੀ ਮੱਖੀ ਜਾਂ ਹੋਰ ਇਹੋ ਜਿਹਾ ਕੁਛ ਨਾ ਆਵੇ, ਉਹਦਾ ਮੰਤਵ ਤਾਂ ਇਹੀ ਹੈ ਨਾ।
ਹੂੰ
ਉਹ ਜੇ ਕਿਤੇ ਉਹ ਹੋਰ ਵਰਤਿਆ ਗਿਆ, ਇਹ ਬੇਅਦਬੀ ਕਿਵੇਂ ਹੋ ਗਈ ਜੀ, ਮੈਨੂੰ ਇਹ ਦੱਸੋ।
ਇਹ ਕੁਝ ਜਥੇਬੰਦੀਆਂ ਨੇ।
ਫਿਰ ਕੱਲ ਨੂੰ ਮੂਹਰੇ ਘੰਟੀ ਖੜਕਾਉਂਦੇ ਨੇ, ਕੱਲ ਨੂੰ ਕਿਸੇ ਨੇ ਘੰਟੀ ਕਿਸੇ ਹੋਰ ਥਾਂ ਤੇ ਖੜਕਾਤੀ, ਕਹਿਣਗੇ ਤਾਂ ਘੰਟਾ ਸਾਹਿਬ ਦੀ ਬੇਅਦਬੀ ਆ।
ਹੂੰ
ਪੱਲੇ ਬਈ ਜੀ ਇਹਨਾਂ ਦੇ ਸਮਝ ਤੇ ਵਿਚਾਰ ਹੈ ਨਹੀਂ। ਇੱਕ ਵੇਹਲੜ ਵਾਗਾ
ਪਰ ਮਾਲੀ ਸਾਹਿਬ, ਮਾਫ ਕਰਨਾ ਤੁਹਾਨੂੰ ਵਿਚਾਲੇ ਟੋਕ ਰਹੇ ਹਾਂ, ਸਵਾਲ ਲੈ ਲਿਓ। ਕੁਝ ਨਿਹੰਗ ਜਥੇਬੰਦੀਆਂ ਨੇ ਇਤਰਾਜ਼ ਜਤਾਉਂਦੇ ਹੋਏ ਇੱਥੋਂ ਤੱਕ ਤੁਲਨਾ ਕਰ ਦਿੱਤੀ, ਕਹਿੰਦੇ ਫਿਰ ਸਿਰਸਾ ਸਾਹਿਬ ਤੇ ਇਹਨਾਂ ਵਿੱਚ ਫਰਕ ਕੀ ਰਹਿ ਗਿਆ? ਉਹਨੇ ਪੋਸ਼ਾਕ ਪਾ ਲਈ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਇਹ ਕਲੰਗੀ ਲਾ ਕੇ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਬਹਿ ਗਏ। ਦੂਜੀ ਗੱਲ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਡੈਸਟੀਨੇਸ਼ਨ ਵੈਡਿੰਗ ਦੇ ਉੱਤੇ ਰੋਕ ਲਾਈ ਹੋਈ ਹੈ ਵੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਜਾਊਗਾ, ਤਾਂ ਫਿਰ ਵੱਡੇ ਘਰਾਣਿਆਂ ਦੇ ਲਈ ਸਾਰਾ ਕੁਝ ਮਾਫ?
ਨਹੀਂ। ਦੇਖੋ ਇਹਨਾਂ ਗੱਲਾਂ ਬਾਰੇ ਮੈਨੂੰ ਬਾਹਲਾ ਨਹੀਂ ਪਤਾ, ਧਰਮ ਦੇ ਖੇਤਰ ਬਾਰੇ ਤੁਹਾਨੂੰ ਸੱਚੀ ਗੱਲ ਦੱਸਾਂ, ਜੇ ਅਕਾਲ ਤਖਤ ਸਾਹਿਬ ਨੇ ਰੋਕ ਲਾਈ ਹੋਈ ਆ, ਉਹਦੀ ਕੋਈ ਉਲੰਘਣਾ ਹੋਈ ਆ, ਅਕਾਲ ਤਖਤ ਸਾਹਿਬ ਨੂੰ ਹੱਕ ਆ, ਉਹਦੇ ਬਾਰੇ ਪੁੱਛ ਸਕਦੇ ਨੇ।
ਹੂੰ
ਨਾਲੇ ਉਹਨਾਂ ਦੇ ਦੋਹਤੇ ਨੇ ਲਾਈ ਆ, ਮਾਨ ਤੇ ਹਮਲਾ ਕਿਉਂ ਹੈ ਜੀ, ਮੈਨੂੰ ਇਹ ਦੱਸੋ।
ਹੂੰ ਹੂੰ
ਦੋਹਤਾ ਕਿਹੜੇ ਪਰਿਵਾਰ 'ਚ ਜਾਂਦਾ? ਤੁਸੀਂ ਹਰ ਇੱਕ ਗੱਲ ਨੂੰ ਮਾਨ ਦੇ ਨਾਲ ਜੋੜਦੇ ਹੋ।
ਹੂੰ
ਜੇ ਆਪਾਂ ਕਹਿੰਦੇ ਵੀ ਬਾਪ ਦੀ ਗਲਤੀ ਦਾ ਪੁੱਤਾਂ ਤੋਂ ਬਦਲਾ ਨਹੀਂ ਲੈਣਾ ਚਾਹੀਦਾ, ਉਹਨਾਂ ਦੇ ਦੋਹਤੇ ਦੀ ਗਲਤੀ ਦਾ ਕਿਉਂ ਬਦਲਾ ਲੈਣਾ ਚਾਹੀਦਾ ਜੀ ਮਾਨ ਤੋਂ?
ਹੂੰ
ਇਹ ਸਾਰੇ ਝੋਲਾ ਪਾਉ ਸਿਆਸਤ ਆ।
ਵੈਸੇ ਤੁਹਾਨੂੰ ਲੱਗਦਾ punjab ਦਾ ਇਹ ਮੁੱਦਾ ਹੈ? ਕਿਉਂਕਿ ਆਪਾਂ ਹੁਣ ਐਡੇ ਸੀਰੀਅਸ ਮੁੱਦਿਆਂ, ਆਪਾਂ ਸੀਰੀਅਸ ਮੁੱਦਿਆਂ ਤੇ ਡਿਸਕਸ਼ਨ ਕੀਤੀ ਆ।
ਮੈਂ ਕਹਿੰਦਾ ਇਹ ਸਿੱਖੀ ਦਾ ਵੀ ਮੁੱਦਾ ਨਹੀਂ।
ਮੈਂ ਇਹ ਗੱਲ ਨੂੰ ਤਾਂ ਛੇੜੇਗਾ ਕਿਉਂਕਿ ਅੱਜ ਸਵੇਰ ਤੋਂ ਸੋਸ਼ਲ ਮੀਡੀਆ ਤੇ ਚੱਲ ਹੀ ਇਹ ਕੁਝ ਰਿਹਾਗਾ।
ਮੈਂ ਕਹਿੰਦਾ ਜੀ ਮੈਨੂੰ ਸਵਾਲ ਪੁੱਛਣ ਤੇ ਇਤਰਾਜ਼ ਨਹੀਂ।
ਹੂੰ ਹੂੰ
ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ, ਮੈਨੂੰ ਇਹ ਦੱਸੋ ਇਹ ਵੇਹਲੜ ਵੱਗ ਆ, ਸਾਰੇ ਨਹੀਂ ਮਾੜੇ ਹੁੰਦੇ, ਚੰਗੇ ਵੀ ਹੁੰਦੇ ਨੇ।
ਹੂੰ ਹੂੰ ਹੂੰ
ਮੈਂ ਕਹਿੰਦਾ ਬੁਨਿਆਦੀ ਸਿਧਾਂਤ ਕੀ ਆ? ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਵੰਡ ਛਕੋ। ਹੂੰ ਹੂੰ
ਕਿਰਤ ਨਾਲ ਇਹਨਾਂ ਦਾ ਕੋਈ ਤਲਕ ਨਹੀਂ, ਨਾਮ ਜਪਣ ਨਾਲ ਇਹਨਾਂ ਦਾ ਕੋਈ ਤਲਕ ਨਹੀਂ, ਵੱਖਰਾ ਗ੍ਰੰਥ ਹੈ ਇਹਨਾਂ ਦਾ।
ਹੂੰ
ਵੰਡ ਛਕਣਗੇ, ਵੰਡਣਗੇ ਤਾਂ ਜੇ ਆਪਦੇ ਕੋਲੇ ਹੋਊ, ਇਹ ਤਾਂ ਖੋਹਦੇ ਨੇ।
ਹੂੰ
ਸ਼੍ਰੋਮਣੀ ਕਮੇਟੀ ਤੋਂ ਰਸਦਾਂ ਲੱਗੀਆਂ ਹੋਈਆਂ, ਹੋਰ ਥਾਂ ਤੋਂ ਰਸਦਾਂ ਲੱਗੀਆਂ ਹੋਈਆਂ ਨੇ।
ਆ ਮੇਲਿਆਂ 'ਚ ਪਰਚੀਆਂ ਇਕੱਠੀਆਂ ਕਰਦੇ ਹੁੰਦੇ ਆ ਜੀ।
ਜਿੱਥੇ ਕਿਤੇ ਨਹੀਂ ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ, ਕਾਰ ਸੇਵਾ ਕਿਹਨਾਂ ਨੇ ਕੀਤੀ?
ਹੂੰ
ਨਿਹੰਗਾਂ ਨੇ।
ਹੂੰ
ਕਿਸਾਨ ਅੰਦੋਲਨ ਮੁੰਡਾ ਵੱਢ ਕੇ ਕਿਹਨਾਂ ਨੇ ਟੰਗਿਆ? ਨਿਹੰਗਾਂ ਨੇ।
ਹੂੰ
ਹਰ ਥਾਂ ਤੇ ਜਿੱਥੇ ਖੌਰੂ ਪਾਊ ਤੇ ਭੜਕਾਊ ਸਿਆਸਤ ਹੁੰਦੀ ਆ, ਉਦੋਂ ਇਹ ਟੋਲਾ ਮੂਹਰਾ ਹੋ ਜਾਂਦਾ। ਇਹ ਆਪ ਕਰਨ ਅੰਦੋਲਨ punjab ਲਈ, ਆਪ ਕਰਨ ਨਾ ਕਿਸਾਨਾਂ ਲਈ, ਹਰ ਇੱਕ ਥਾਂ ਤੇ ਜਾ ਕੇ ਉੱਥੇ ਗਲਵਾ ਪਾ ਲੈਂਦੇ ਨੇ।
ਹੂੰ ਹੂੰ
ਆਹ ਆਪਣਾ ਬੰਦੀ ਸਿੰਘਾਂ ਦਾ ਮੋਰਚਾ, ਨਿਹੰਗੇ ਨੇ ਉੱਥੇ ਬੈਠੇ, ਫਿਰ ਰੌਲਾ ਪੈਂਦਾ ਵੀ ਰਸਦਾਂ ਭੇਜੋ ਸਾਨੂੰ, ਆਹ ਸਮਾਨ ਭੇਜੋ, ਇੱਥੇ ਸਾਨੂੰ ਆਹ ਚੀਜ਼ ਦੀ ਲੋੜ ਆ।
ਹੂੰ ਹੂੰ ਹੂੰ
ਸੋ ਸਾਨੂੰ ਨਾ ਸਾਡਾ ਵਰਤਾਂਤ ਬਦਲ ਤੇ ਸਾਨੂੰ ਮੁੜ ਕੇ ਸੋਚਣਾ ਚਾਹੀਦਾ ਵੀ ਗੁਰੂ ਗ੍ਰੰਥ ਸਾਹਿਬ 'ਚ ਦੋ ਦਰਜ ਗੁਰਬਾਣੀ ਆ, ਬਾਹਰ 100 ਲਿਖਤਾਂ ਵਧੀਆ ਹੋ ਸਕਦੀਆਂ, ਉਦੋਂ ਸੌਖੀਆਂ ਵੀ ਹੋ ਸਕਦੀਆਂ, ਉਹ ਸੰਦੇਸ਼ ਗੁਰੂ ਸਾਹਿਬ ਵਾਲਾ ਵੀ ਹੋ ਸਕਦਾ, ਪਰ ਬਾਣੀ ਦਾ ਦਰਜਾ ਨਹੀਂ ਦਿੱਤਾ ਜਾ ਸਕਦਾ।
ਹੂੰ ਜੀ।
ਤੁਸੀਂ ਵਿਚਿੱਤਰ ਨਾਟਕ ਨੂੰ ਅੱਜ ਦਸਮ ਬਾਣੀ ਬਣਾਤਾ, ਕੋਈ ਇਹਦਾ ਲੈਂਦਾ ਨੋਟਿਸ?
ਹੂੰ
ਸਿੱਖੀ 'ਚ ਬਹੁਤ ਵੱਡੇ ਸੁਧਾਰਾਂ ਦੀ ਲੋੜ ਆ।
ਹੂੰ
ਹਰਿਦੁਆਰ ਅਰਥੀਆਂ ਪਾਉਣੋਂ, ਅਸਥੀਆਂ ਪਾਉਣੋਂ ਹਟ ਗਏ, ਕੀਰਤਪੁਰ ਸਾਹਿਬ ਚੁਣ ਲਿਆ, ਕਾਮਰੇਡਾਂ ਨੇ ਉਹ ਚੁਣ ਲਿਆ ਭਗਤ ਸਿੰਘ ਵਾਲਾ।
ਹੁਣ ਤਾਂ ਪਿੰਡਾਂ 'ਚ ਗੁਰੂ ਘਰ ਜਿੱਥੇ ਨਹਿਰ ਨੇੜੇ ਲੱਗਦੀ ਹੈ ਜੀ, ਉੱਥੇ ਜਾ ਕੇ ਪਾ ਦਿੰਦੇ ਆ, ਉੱਥੇ ਗੁਰੂ ਘਰ ਅਰਦਾਸਾਂ ਕਰਾਈ ਜਾਂਦੇ ਆ ਜੀ।
ਕਰਦੇ ਨੇ ਜੀ ਬਹੁਤ। ਚਲੋ ਇਹ ਰਹਿਤ ਮਰਿਆਦਾ ਚ ਆ ਵੀ ਨੇੜੇ ਵਗਦੇ ਪਾਣੀ 'ਚ ਵੀ ਅਸਥੀਆਂ ਤੁਸੀਂ ਪਾ ਸਕਦੇ ਹੋ। ਦੂਜੀ ਗੱਲ, ਜੇ ਕਿਤੇ ਬਾਹਰ ਆ ਜਿਹੜਾ ਹੁਣ ਨਾ ਵੀ ਬਾਹਰੋਂ ਡੈੱਡ ਬੋਡੀ ਲਿਆਉਣੀ ਆ, ਇਹ ਰਹਿਤ ਮਰਿਆਦਾ ਅਨੁਸਾਰ ਤਾਂ ਹੈ ਹੀ ਨਹੀਂ ਵੀ ਜੇ ਕਿਤੇ ਇਹੋ ਜਿਹਾ ਭਾਣਾ ਵਾਪਰ ਸਕਦਾ, ਉਸ ਦਾ ਕੋਈ ਜਾਣਕਾਰ ਜਾਂ ਉਹਦੇ ਨੇੜਲਾ ਸੰਬੰਧੀ ਉਹਦੀ ਚਿੱਤਾ ਨੂੰ ਅਗਨ ਦੇ ਸਕਦਾ। ਫਿਰ ਤੁਸੀਂ ਕੀ ਕਰਦੇ ਹੋ? ਹਵਾਈ ਟਿਕਟ ਤਾਂ ਇੱਕ ਲੈਂਦੇ ਨੇ ਜਦੋਂ ਅਸਥੀਆਂ ਲਿਆਉਂਦੇ ਨੇ, ਜਦੋਂ ਗੱਡੀ ਜਾਣੀ ਹੁੰਦੀ ਹੈ ਕੀਰਤਪੁਰ ਨੂੰ, ਉਦੋਂ ਇੱਕ ਸੀਟ ਖਾਲੀ ਰੱਖਦੇ ਨੇ ਉਹਦੇ ਲਈ। ਸੋ ਇਸ ਕਰਕੇ ਸਿੱਖੀ ਦੇ ਵਿੱਚ ਵਿਪਰ ਸੰਸਕਾਰ, ਜਿਹੜੇ ਵਿਪਰ ਸੰਸਕਾਰਾਂ ਚੋਂ ਸਾਨੂੰ ਗੁਰੂ ਸਾਹਿਬ ਨੇ ਕੱਢਿਆ ਸੀ ਨਾ, ਅਸੀਂ ਇੱਕ ਦੂਜੇ ਤੋਂ ਮੂਹਰੇ ਹੋ ਕੇ ਛਾਲਾਂ ਮਾਰ ਰਹੇ ਹਾਂ। ਸੋ ਇਹਨਾਂ ਗੱਲਾਂ ਨੂੰ ਮੈਂ ਕਹਿੰਦਾ, ਦੇਖੋ ਮੈਂ ਇਸ ਖੇਤਰ ਦਾ ਮਾਹਰ ਨਹੀਂ, ਮੈਂ ਪਹਿਲਾਂ ਕਹਿ ਦਿੰਦਾ, ਜਿਹੜੇ ਸਿੱਖ ਵਿਦਵਾਨ ਨੇ, ਧਾਰਮਿਕ ਸ਼ਖਸੀਅਤਾਂ ਨੇ, ਇਨ੍ਹਾਂ ਦੀਆਂ ਗੱਲਾਂ ਨੂੰ ਉਹਨਾਂ ਨੂੰ ਵਿਚਾਰ ਕੇ ਕੋਈ ਸਾਂਝੀ ਰਾਏ ਲਿਆਉਣੀ ਚਾਹੀਦੀ ਆ।
ਅਸੀਂ ਉਦੋਂ ਵੱਧ ਫਸ ਗਏ।
ਐ ਨਹੀਂ ਜਿਹਨੂੰ ਜੋ ਲੱਗਿਆ ਉਹਨੇ ਟੱਲਾ ਮਾਰਤਾ।
ਜੀ।
ਤੁਸੀਂ ਉਹ ਸਰਸੇ ਵਾਲੇ ਦੀ ਗੱਲ ਕਰਦੇ ਹੋ, ਕੀਤਾ ਨਾ ਉਹਨੇ, ਪਰ ਗੁਰੂ ਗੋਬਿੰਦ ਸਿੰਘ ਦੀ ਨਾ ਤਸਵੀਰ ਆ, ਨਾ ਕਿਸੇ ਨੂੰ ਪਤਾ ਉਹਨਾਂ ਦੀ ਪੋਸ਼ਾਕ ਕੀ ਸੀ। ਤੁਹਾਡੇ ਮਨ 'ਚ ਇੱਕ ਚਿਤਵੀ ਹੋਈ ਜਿਹੜੀ ਵਾਜਬ ਨਹੀਂ, ਜਿਹੜੀਆਂ ਤਸਵੀਰਾਂ ਬਣਾਈਆਂ ਨੇ ਸੋਭਾ ਸਿੰਘ ਨੇ, ਕਿਤੇ ਕਿਤੇ ਕਈਆਂ ਦੀਆਂ ਬਣੀਆਂ ਹੋਈਆਂ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਆਪ ਬਣਾ ਲਈਆਂ। ਮਤਲਬ ਗੁਰੂ ਸਾਹਿਬ ਦਾ ਜਿਹੜਾ ਸੰਦੇਸ਼ ਆ ਉਹਨੂੰ ਪ੍ਰਮੁੱਖ ਰੱਖਣਾ ਚਾਹੀਦਾ। ਹੁਕਮਨਾਮਾ ਜਾਰੀ ਕੀਤਾ ਤੁਸੀਂ, ਤੁਸੀਂ ਉਹ ਸਾਧ ਦੇ ਖਿਲਾਫ ਕਰਦੇ ਜਿਹਨੇ ਕੀਤਾ ਇਹ ਵੀ ਇਹਦੇ ਨਾਲ ਕੋਈ ਸਹਿਯੋਗ ਨਾ ਕਰੋ, ਜਿਹੜਾ ਸੰਦੇਸ਼ ਦੇਣਾ ਸੀ। ਚਲੋ ਹੁਕਮਨਾਮਾ ਨਹੀਂ ਸੀ ਕਿਉਂਕਿ ਉਹ ਸਿੱਖ ਤਾਂ ਹੈ ਨਹੀਂ ਸੀ, ਉਹਦੇ ਬਾਰੇ ਕੀਤਾ ਨਹੀਂ ਜਾ ਸਕਦਾ। ਤੁਸੀਂ ਸਾਰੇ ਕੁਨਬੇ ਬਾਰੇ ਦੇਤਾ, ਪਿੰਡਾਂ ਤੱਕ ਲੜਾਈਆਂ ਪੈ ਗਈਆਂ। ਨਿਰੰਕਾਰੀਆਂ ਦੇ ਖਿਲਾਫ ਹੁਕਮ ਨਾਮਾ ਜਾਰੀ ਕੀਤਾ, ਉਹ 'ਚ ਇਹ ਨਹੀਂ ਕਿਹਾ ਵੀ ਇਹਨਾਂ ਨਾਲ ਵਰਤੋਂ ਉਹ ਨਾ ਕਰੋ, ਇਹ ਵੀ ਕਿਹਾ, ਨਾਲ ਕਿਹਾ ਵਿਰੋਧ ਕਰੋ। ਵਿਰੋਧ ਦੇ ਵਿੱਚੋਂ ਕਤਲ ਨਿਕਲਿਆ ਨਿਰੰਕਾਰੀਆਂ ਦੇ, ਕੀ ਕੱਢ ਲਿਆ ਜੀ ਉਹ ਤੋਂ?
ਨੁਕਸਾਨ ਕਰਾ ਲਿਆ।
ਮੈਂ ਕਹਿੰਦਾ ਭਾਈ ਰਣਜੀਤ ਸਿੰਘ ਨੇ ਮੋਢੀ ਦਾ ਕਤਲ ਕੀਤਾ, ਸਮਝ ਆਉਂਦੀ ਹੈ ਗੱਲ। ਆਪਣੇ ਤਾਂ ਪਿੰਡਾਂ 'ਚ ਨਿਰੰਕਾਰੀ ਮਾਰਨ ਲੱਗ ਗਏ ਉਦੋਂ। ਬੱਬਰ ਖਾਲਸਾ ਵਾਲਿਆਂ ਨੇ 35 ਦੀ ਜ਼ਿੰਮੇਵਾਰੀ ਲਈ ਸੀ ਪਹਿਲਾਂ, ਉਹਦੇ ਵਿੱਚ ਜ਼ਿਆਦਾ ਨਿਰੰਕਾਰੀ ਸੀ। ਉਹਨਾਂ ਨੇ ਜ਼ਿੰਮੇਵਾਰੀ ਇਸ ਕਰਕੇ ਲਈ ਸੀ ਵੀ ਭਿੰਡਰਾਂ ਵਾਲੇ ਦੇ ਨਾਂ ਲੱਗੀ ਜਾਂਦੀ ਹੈ, ਕੰਮ ਸਾਡਾ।
ਹੁਣ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਗੱਲ ਕਰੀਏ, ਉਹਨਾਂ ਨੇ ਆਪਦੇ ਦੋਹਤੇ ਦਾ ਵਿਆਹ ਕੀਤਾ, ਉਸ ਨੂੰ ਲੈ ਕੇ ਚਲੋ ਇੱਕ ਚੌਰ ਸਾਹਿਬ ਵਾਲਾ ਕਲਗੀ ਵਾਲਾ ਵਿਵਾਦ ਤਾਂ ਹੈਗਾ ਹੀ ਹੈਗਾ, ਇੱਕ ਨਾਲ ਵਿਵਾਦ ਇਹ ਵੀ ਚੱਲ ਪਿਆ, ਕਹਿੰਦੇ ਮਾਨ ਸਾਹਿਬ ਸਾਰੀ ਉਮਰ ਤਾਂ ਖਾਲਿਸਤਾਨ ਦਾ ਝੰਡਾ ਚੱਕੀ ਰੱਖੇ ਤੇ ਅੱਜ ਜਦੋਂ ਦੋਹਤੇ ਦੇ ਵਿਆਹ ਦੀ ਗੱਲ ਸੀ ਉਦੋਂ ਜਿਹੜੇ ਕਾਂਗਰਸੀ ਸੀਗੇ, ਜਿਹੜੇ ਆਪੋਜੀਸ਼ਨ ਵਾਲੇ ਸਾਰੇ ਉੱਥੇ ਬਾਦਲ ਕੇ ਵੀ ਬੈਠੇ ਹੋਏ ਸੀਗੇ।
ਪਹਿਲੀ ਗੱਲ ਇਹ ਆ, ਇਹਨਾਂ ਬੰਦਿਆਂ ਨੂੰ ਨਾ punjab ਦਾ ਪਤਾ, ਨਾ punjab ਦੇ ਇਤਿਹਾਸ ਦਾ ਪਤਾ, ਨਾ ਰਵਾਇਤਾਂ ਦਾ ਪਤਾ, ਵਿਆਹ ਸ਼ਾਦੀਆਂ ਦੀਆਂ ਗੱਲਾਂ ਬਾਰੇ ਨਹੀਂ ਪਤਾ, ਜਿਹਦੇ ਕਰਕੇ ਜਿਹਨੂੰ ਜੋ ਲੱਗਦਾ, ਇੱਕ ਤਾਂ ਬੇਅਦਬੀ ਇਹੀ ਜਿਹੀ ਗੱਲ ਬਣਾ ਲਈ, ਮਤਲਬ ਹਰ ਇੱਕ ਥਾਂ ਤੇ ਇਹ ਗੱਲ ਕਰ ਲੈਂਦੇ ਨੇ। ਪਿੰਡਾਂ 'ਚ ਰਿਵਾਜ ਆ ਕਲਗੀ ਲਾਉਣ ਦਾ, ਜਦੋਂ ਆਨੰਦ ਕਾਰਜ ਲਈ ਬਹਿੰਦੇ ਨੇ ਉਦੋਂ ਸਿਹਰਾ ਜਾਂ ਕਲੰਗੀ ਲਾਹੁੰਦੇ ਨੇ, ਐ ਨਹੀਂ ਵੀ ਕੋਈ ਐਡਾ ਵੱਡਾ ਗੁਨਾਹ ਹੋ ਗਿਆ, ਜਦੋਂ ਜਾਂਦਾ ਉਹਦੀ ਭੈਣ ਉਹਦੇ ਸਿਰ ਤੇ ਉਹ ਕੱਪੜਾ ਲੈ ਕੇ ਆਏ ਮਾਰਦੀ ਰਹਿੰਦੀ ਆ।
ਉਹ ਉਤਾਰ ਦਿੰਦੇ ਆ, ਵਧਾ ਦਿੰਦੇ ਆ ਉਹਨੂੰ ਕਹਿ ਦਿੰਦੇ ਆ।
ਇਹ ਰਿਵਾਜ ਆ ਪਿੰਡਾਂ 'ਚ, ਮੈਂ ਤਾਂ ਕਿੰਨੇ ਵਿਆਹ ਦੇਖੇ ਨੇ ਸਤਿਕਾਰ ਦੇ ਨਾਲ। ਮੰਨ ਲਓ ਉਹਨਾਂ ਚੌਰ ਸਾਹਿਬ ਸੀ, ਦੇਖੋ ਮੈਂ ਨਹੀਂ ਦੇਖਿਆ, ਇਹ ਭੁਲੇਖਾ ਜਿਹਾ ਤਾਂ ਪਿਆ ਇੱਕ ਵਾਰ, ਮੈਂ ਕਹਿੰਦਾ ਮੰਨ ਲਓ ਚੌਰ ਸਾਹਿਬ ਆ, ਚੌਰ ਸਾਹਿਬ ਕੀ ਇਹੀ ਜੀ ਪਵਿੱਤਰ ਚੀਜ਼ ਆ ਜਿਹਦੇ ਨਾਲ ਭਾਵਨਾ ਜੁੜੀ ਹੋਈ ਆ?
ਚੌਰ ਸਾਹਿਬ ਹੀ ਹੈ ਜੀ।
ਚੌਰ ਸਾਹਿਬ ਗੁਰੂ ਗ੍ਰੰਥ ਸਾਹਿਬ ਤੋਂ ਆਪਾਂ ਜਦੋਂ ਉਹ ਕਹਿੰਦੇ ਆ ਵੀ ਕੋਈ ਇਹੀ ਜੀ ਮੱਖੀ ਜਾਂ ਹੋਰ ਇਹੋ ਜਿਹਾ ਕੁਛ ਨਾ ਆਵੇ, ਉਹਦਾ ਮੰਤਵ ਤਾਂ ਇਹੀ ਹੈ ਨਾ। ਉਹ ਜੇ ਕਿਤੇ ਉਹ ਹੋਰ ਵਰਤਿਆ ਗਿਆ, ਇਹ ਬੇਅਦਬੀ ਕਿਵੇਂ ਹੋ ਗਈ ਜੀ, ਮੈਨੂੰ ਇਹ ਦੱਸੋ।
ਇਹ ਕੁਝ ਜਥੇਬੰਦੀਆਂ
ਫਿਰ ਕੱਲ ਨੂੰ ਮੂਹਰੇ ਘੰਟੀ ਖੜਕਾਉਂਦੇ ਨੇ, ਕੱਲ ਨੂੰ ਕਿਸੇ ਨੇ ਘੰਟੀ ਕਿਸੇ ਹੋਰ ਥਾਂ ਤੇ ਖੜਕਾਤੀ, ਕਹਿਣਗੇ ਤਾਂ ਘੰਟਾ ਸਾਹਿਬ ਦੀ ਬੇਅਦਬੀ ਆ। ਪੱਲੇ ਬਾਈ ਜੀ ਇਹਨਾਂ ਦੇ ਸਮਝ ਤੇ ਵਿਚਾਰ ਹੈ ਨਹੀਂ।
ਪਰ ਮਾਲੀ ਸਾਹਿਬ, ਮਾਫ ਕਰਨਾ ਤੁਹਾਨੂੰ ਵਿਚਾਲੇ ਟੋਕ ਰਿਹਾ, ਸਵਾਲ ਲੈ ਲਿਓ।
ਇੱਕ ਵੇਹਲੜ ਵੱਗ ਆ।
ਕੁਝ ਨਿਹੰਗ ਜਥੇਬੰਦੀਆਂ ਨੇ ਇਤਰਾਜ਼ ਜਤਾਉਂਦੇ ਹੋਏ ਇੱਥੋਂ ਤੱਕ ਤੁਲਨਾ ਕਰ ਦਿੱਤੀ, ਕਹਿੰਦੇ ਫਿਰ ਸਿਰਸਾ ਸਾਹਿਬ ਤੇ ਇਹਨਾਂ ਵਿੱਚ ਫਰਕ ਕੀ ਰਹਿ ਗਿਆ? ਉਹਨੇ ਪੋਸ਼ਾਕ ਪਾ ਲਈ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਇਹ ਕਲੰਗੀ ਲਾ ਕੇ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਬਹਿ ਗਏ। ਦੂਜੀ ਗੱਲ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਡੈਸਟੀਨੇਸ਼ਨ ਵੈਡਿੰਗ ਦੇ ਉੱਤੇ ਰੋਕ ਲਾਈ ਹੋਈ ਹੈ ਵੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਜਾਊਗਾ, ਤਾਂ ਫਿਰ ਵੱਡੇ ਘਰਾਣਿਆਂ ਦੇ ਲਈ ਸਾਰਾ ਕੁਝ ਮਾਫ
ਨਹੀਂ? ਦੇਖੋ ਇਹਨਾਂ ਗੱਲਾਂ ਬਾਰੇ ਮੈਨੂੰ ਬਾਹਲਾ ਨਹੀਂ ਪਤਾ, ਧਰਮ ਦੇ ਖੇਤਰ ਬਾਰੇ ਤੁਹਾਨੂੰ ਸੱਚੀ ਗੱਲ ਦੱਸਾਂ, ਜੇ ਅਕਾਲ ਤਖਤ ਸਾਹਿਬ ਨੇ ਰੋਕ ਲਾਈ ਹੋਈ ਆ, ਉਹਦੀ ਕੋਈ ਉਲੰਘਣਾ ਹੋਈ ਆ, ਅਕਾਲ ਤਖਤ ਸਾਹਿਬ ਨੂੰ ਹੱਕ ਆ, ਉਹਦੇ ਬਾਰੇ ਪੁੱਛ ਸਕਦੇ ਨੇ। ਨਾਲੇ ਉਹਨਾਂ ਦੇ ਦੋਹਤੇ ਨੇ ਲਾਈ ਆ, ਮਾਨ ਤੇ ਹਮਲਾ ਕਿਉਂ ਹੈ ਜੀ, ਮੈਨੂੰ ਇਹ ਦੱਸੋ। ਦੋਹਤਾ ਕਿਹੜੇ ਪਰਿਵਾਰ 'ਚ ਜਾਂਦਾ? ਤੁਸੀਂ ਹਰ ਇੱਕ ਗੱਲ ਨੂੰ ਮਾਨ ਦੇ ਨਾਲ ਜੋੜਦੇ ਹੋ। ਜੇ ਆਪਾਂ ਕਹਿੰਦੇ ਵੀ ਬਾਪ ਦੀ ਗਲਤੀ ਦਾ ਪੁੱਤਾਂ ਤੋਂ ਬਦਲਾ ਨਹੀਂ ਲੈਣਾ ਚਾਹੀਦਾ, ਉਹਨਾਂ ਦੇ ਦੋਹਤੇ ਦੀ ਗਲਤੀ ਦਾ ਕਿਉਂ ਬਦਲਾ ਲੈਣਾ ਚਾਹੀਦਾ ਜੀ ਮਾਨ ਤੋਂ? ਇਹ ਸਾਰੇ ਇੱਕ ਝੋਲਾ ਪਾਊ ਸਿਆਸਤ ਆ।
ਵੈਸੇ ਤੁਹਾਨੂੰ ਲੱਗਦਾ ਪੰਜਾਬ ਦਾ ਇਹ ਮੁੱਦਾ ਹੈ? ਕਿਉਂਕਿ ਆਪਾਂ ਹੁਣ ਐਡੇ ਸੀਰੀਅਸ ਮੁੱਦਿਆਂ, ਆਪਾਂ ਸੀਰੀਅਸ ਮੁੱਦਿਆਂ ਤੇ ਡਿਸਕਸ਼ਨ ਕੀਤੀ ਆ।
ਮੈਂ ਕਹਿੰਦਾ ਸਿੱਖੀ ਦਾ ਵੀ ਮੁੱਦਾ ਨਹੀਂ,
ਮੈਂ ਇਹ ਗੱਲ ਨੂੰ ਤਾਂ ਛੇੜੇਗਾ ਕਿਉਂਕਿ ਅੱਜ ਸਵੇਰ ਤੋਂ ਸੋਸ਼ਲ ਮੀਡੀਆ ਤੇ ਚੱਲ ਹੀ ਇਹ ਕੁਝ ਰਿਹਾਗਾ।
ਮੈਂ ਕਹਿੰਦਾ ਜੀ ਮੈਨੂੰ ਸਵਾਲ ਪੁੱਛਣ ਤੇ ਇਤਰਾਜ਼ ਨਹੀਂ। ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ, ਮੈਨੂੰ ਇਹ ਦੱਸੋ ਇਹ ਵੇਹਲੜ ਵੱਗ ਆ, ਸਾਰੇ ਨਹੀਂ ਮਾੜੇ ਹੁੰਦੇ, ਚੰਗੇ ਵੀ ਹੁੰਦੇ ਨੇ। ਮੈਂ ਕਹਿੰਦਾ ਬੁਨਿਆਦੀ ਸਿਧਾਂਤ ਕੀ ਆ? ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿਰਤ ਨਾਲ ਇਹਨਾਂ ਦਾ ਕੋਈ ਤਲਕ ਨਹੀਂ, ਨਾਮ ਜਪਣ ਨਾਲ ਇਹਨਾਂ ਦਾ ਕੋਈ ਤਲਕ ਨਹੀਂ, ਵੱਖਰਾ ਗ੍ਰੰਥ ਹੈ ਇਹਨਾਂ ਦਾ। ਵੰਡ ਛਕਣਗੇ, ਵੰਡਣਗੇ ਤਾਂ ਜੇ ਆਪਦੇ ਕੋਲੇ ਹੋਊ, ਇਹ ਤਾਂ ਖੋਹਦੇ ਨੇ। ਸ਼੍ਰੋਮਣੀ ਕਮੇਟੀ ਤੋਂ ਰਸਦਾਂ ਲੱਗੀਆਂ ਹੋਈਆਂ, ਹੋਰ ਥਾਂ ਤੋਂ ਰਸਦਾਂ ਲੱਗੀਆਂ ਹੋਈਆਂ ਨੇ।
ਆ ਮੇਲਿਆਂ 'ਚ ਪਰਚੀਆਂ ਇਕੱਠੀਆਂ ਕਰਦੇ ਹੁੰਦੇ ਆ ਜੀ।
ਜਿੱਥੇ ਕਿਤੇ ਨਹੀਂ, ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ, ਕਾਰ ਸੇਵਾ ਕਿਹਨਾਂ ਨੇ ਕੀਤੀ? ਨਿਹੰਗਾਂ ਨੇ। ਕਿਸਾਨ ਅੰਦੋਲਨ ਮੁੰਡਾ ਵੱਢ ਕੇ ਕਿਹਨਾਂ ਨੇ ਟੰਗਿਆ? ਨਿਹੰਗਾਂ ਨੇ। ਹਰ ਥਾਂ ਤੇ ਜਿੱਥੇ ਖੌਰੂ ਪਾਊ ਤੇ ਭੜਕਾਊ ਸਿਆਸਤ ਹੁੰਦੀ ਆ, ਉਦੋਂ ਇਹ ਟੋਲਾ ਮੂਹਰਾ ਹੋ ਜਾਂਦਾ। ਇਹ ਆਪ ਕਰਨ ਅੰਦੋਲਨ ਪੰਜਾਬ ਲਈ, ਆਪ ਕਰਨ ਨਾ ਕਿਸਾਨਾਂ ਲਈ, ਹਰ ਇੱਕ ਥਾਂ ਤੇ ਜਾ ਕੇ ਉੱਥੇ ਗਲਵਾ ਪਾ ਲੈਂਦੇ ਨੇ। ਆ ਆਪਣਾ ਬੰਦੀ ਸਿੰਘਾਂ ਦਾ ਮੋਰਚਾ, ਨਿਹੰਗੇ ਨੇ ਉੱਥੇ ਬੈਠੇ, ਫਿਰ ਰੌਲਾ ਪੈਂਦਾ ਵੀ ਰਸਦਾਂ ਭੇਜੋ ਸਾਨੂੰ, ਆਹ ਸਮਾਨ ਭੇਜੋ, ਇੱਥੇ ਸਾਨੂੰ ਆਹ ਚੀਜ਼ ਦੀ ਲੋੜ ਆ। ਸੋ ਸਾਨੂੰ ਨਾ ਸਾਡਾ ਵਰਤਾਂਤ ਬਦਲ ਤੇ ਸਾਨੂੰ ਮੁੜ ਕੇ ਸੋਚਣਾ ਚਾਹੀਦਾ ਵੀ ਗੁਰੂ ਗ੍ਰੰਥ ਸਾਹਿਬ 'ਚ ਦੋ ਦਰਜ ਗੁਰਬਾਣੀ ਆ, ਬਾਹਰ 100 ਲਿਖਤਾਂ ਵਧੀਆ ਹੋ ਸਕਦੀਆਂ, ਉਦੋਂ ਸੌਖੀਆਂ ਵੀ ਹੋ ਸਕਦੀਆਂ, ਉਹ ਸੰਦੇਸ਼ ਗੁਰੂ ਸਾਹਿਬ ਵਾਲਾ ਵੀ ਹੋ ਸਕਦਾ, ਪਰ ਬਾਣੀ ਦਾ ਦਰਜਾ ਨਹੀਂ ਦਿੱਤਾ ਜਾ ਸਕਦਾ ਤੁਸੀਂ ਵਿਚਿੱਤਰ ਨਾਟਕ ਨੂੰ ਅੱਜ ਦਸਮ ਬਾਣੀ ਬਣਾਤਾ, ਕੋਈ ਇਹਦਾ ਲੈਂਦਾ ਨੋਟਿਸ?
ਜੀ।
ਸਿੱਖੀ 'ਚ ਬਹੁਤ ਵੱਡੇ ਸੁਧਾਰਾਂ ਦੀ ਲੋੜ ਆ। ਹਰਿਦੁਆਰ ਅਸਥੀਆਂ ਪਾਉਣੋਂ ਹਟ ਗਏ, ਕੀਰਤਪੁਰ ਸਾਹਿਬ ਚੁਣ ਲਿਆ, ਕਾਮਰੇਡਾਂ ਨੇ ਉਹ ਚੁਣ ਲਿਆ ਭਗਤ ਸਿੰਘ ਵਾਲਾ।
ਹੁਣ ਤਾਂ ਪਿੰਡਾਂ 'ਚ ਗੁਰੂ ਘਰ ਜਿੱਥੇ ਨਹਿਰ ਨੇੜੇ ਲੱਗਦੀ ਹੈ ਜੀ, ਉੱਥੇ ਜਾ ਕੇ ਪਾ ਦਿੰਦੇ ਆ, ਉੱਥੇ ਗੁਰੂ ਘਰ ਅਰਦਾਸਾਂ ਕਰਾਈ ਜਾਂਦੇ ਆ ਜੀ।
ਕਰਦੇ ਨੇ ਜੀ ਬਹੁਤ। ਚਲੋ ਇਹ ਰਹਿਤ ਮਰਿਆਦਾ 'ਚ ਆ ਵੀ ਨੇੜੇ ਵਗਦੇ ਪਾਣੀ 'ਚ ਵੀ ਅਸਥੀਆਂ ਤੁਸੀਂ ਪਾ ਸਕਦੇ ਹੋ। ਦੂਜੀ ਗੱਲ, ਜੇ ਕਿਤੇ ਬਾਹਰ ਆ ਜਿਹੜਾ ਹੁਣ ਨਾ ਵੀ ਬਾਹਰੋਂ ਡੈੱਡ ਬੋਡੀ ਲਿਆਉਣੀ ਆ, ਇਹ ਰਹਿਤ ਮਰਿਆਦਾ ਅਨੁਸਾਰ ਤਾਂ ਹੈ ਹੀ ਨਹੀਂ ਵੀ ਜੇ ਕਿਤੇ ਇਹੋ ਜਿਹਾ ਭਾਣਾ ਵਾਪਰ ਸਕਦਾ, ਉਸ ਦਾ ਕੋਈ ਜਾਣਕਾਰ ਜਾਂ ਉਹਦੇ ਨੇੜਲਾ ਸੰਬੰਧੀ ਉਹਦੀ ਚਿੱਤਾ ਨੂੰ ਅਗਨ ਦੇ ਸਕਦਾ। ਫਿਰ ਤੁਸੀਂ ਕੀ ਕਰਦੇ ਹੋ? ਹਵਾਈ ਟਿਕਟ ਤਾਂ ਇੱਕ ਲੈਂਦੇ ਨੇ ਜਦੋਂ ਅਸਥੀਆਂ ਲਿਆਉਂਦੇ ਨੇ, ਜਦੋਂ ਗੱਡੀ ਜਾਣੀ ਹੁੰਦੀ ਹੈ ਕੀਰਤਪੁਰ ਨੂੰ ਉਦੋਂ ਇੱਕ ਸੀਟ ਖਾਲੀ ਰੱਖਦੇ ਨੇ ਉਹਦੇ ਲਈ। ਸੋ ਇਸ ਕਰਕੇ ਸਿੱਖੀ ਦੇ ਵਿੱਚ ਵਿਪਰ ਸੰਸਕਾਰ, ਜਿਹੜੇ ਵਿਪਰ ਸੰਸਕਾਰਾਂ ਚੋਂ ਸਾਨੂੰ ਗੁਰੂ ਸਾਹਿਬ ਨੇ ਕੱਢਿਆ ਸੀ ਨਾ, ਅਸੀਂ ਇੱਕ ਦੂਜੇ ਤੋਂ ਮੂਹਰੇ ਹੋ ਕੇ ਛਾਲਾਂ ਮਾਰ ਰਹੇ ਹਾਂ। ਸੋ ਇਹਨਾਂ ਗੱਲਾਂ ਨੂੰ ਮੈਂ ਕਹਿੰਦਾ, ਦੇਖੋ ਮੈਂ ਇਸ ਖੇਤਰ ਦਾ ਮਾਹਰ ਨਹੀਂ, ਮੈਂ ਪਹਿਲਾਂ ਕਹਿ ਦਿੰਦਾ, ਜਿਹੜੇ ਸਿੱਖ ਵਿਦਵਾਨ ਨੇ, ਧਾਰਮਿਕ ਸ਼ਖਸੀਅਤਾਂ ਨੇ, ਇੰਨੀਆਂ ਜਿਹੀਆਂ ਗੱਲਾਂ ਨੂੰ ਉਹਨਾਂ ਨੂੰ ਵਿਚਾਰ ਕੇ ਕੋਈ ਸਾਂਝੀ ਰਾਏ ਲਿਆਉਣੀ ਚਾਹੀਦੀ ਆ।
ਅਸੀਂ ਉਸ ਤੋਂ ਵੱਧ ਫਸ ਗਏ।
ਐ ਨਹੀਂ ਜਿਹਨੂੰ ਜੋ ਲੱਗਿਆ ਉਹਨੇ ਟੱਲਾ ਮਾਰਤਾ।
ਜੀ।
ਤੁਸੀਂ ਉਹ ਸਰਸੇ ਵਾਲੇ ਦੀ ਗੱਲ ਕਰਦੇ ਹੋ, ਕੀਤਾ ਨਾ ਉਹਨੇ, ਪਰ ਗੁਰੂ ਗੋਬਿੰਦ ਸਿੰਘ ਦੀ ਨਾ ਤਸਵੀਰ ਆ, ਨਾ ਕਿਸੇ ਨੂੰ ਪਤਾ ਉਹਨਾਂ ਦੀ ਪੋਸ਼ਾਕ ਕੀ ਸੀ। ਤੁਹਾਡੇ ਮਨ 'ਚ ਇੱਕ ਚਿਤਵੀ ਹੋਈ ਜਿਹੜੀ ਵਾਜਬ ਨਹੀਂ, ਜਿਹੜੀਆਂ ਤਸਵੀਰਾਂ ਬਣਾਈਆਂ ਨੇ ਸੋਭਾ ਸਿੰਘ ਨੇ, ਕਿਤੇ ਕਿਤੇ ਕਈਆਂ ਦੀਆਂ ਬਣੀਆਂ ਹੋਈਆਂ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਆਪ ਬਣਾ ਲਈਆਂ। ਮਤਲਬ ਗੁਰੂ ਸਾਹਿਬ ਦਾ ਜਿਹੜਾ ਸੰਦੇਸ਼ ਆ ਉਹਨੂੰ ਪ੍ਰਮੁੱਖ ਰੱਖਣਾ ਚਾਹੀਦਾ। ਹੁਕਮਨਾਮਾ ਜਾਰੀ ਕੀਤਾ ਤੁਸੀਂ, ਤੁਸੀਂ ਉਹ ਸਾਧ ਦੇ ਖਿਲਾਫ ਕਰਦੇ ਜਿਹਨੇ ਕੀਤਾ ਇਹ ਵੀ ਇਹਦੇ ਨਾਲ ਕੋਈ ਸਹਿਯੋਗ ਨਾ ਕਰੋ, ਜਿਹੜਾ ਸੰਦੇਸ਼ ਦੇਣਾ ਸੀ। ਚਲੋ ਹੁਕਮਨਾਮਾ ਨਹੀਂ ਸੀ ਕਿਉਂਕਿ ਉਹ ਸਿੱਖ ਤਾਂ ਹੈ ਨਹੀਂ ਸੀ, ਉਹਦੇ ਬਾਰੇ ਕੀਤਾ ਨਹੀਂ ਜਾ ਸਕਦਾ। ਤੁਸੀਂ ਸਾਰੇ ਕੁਨਬੇ ਬਾਰੇ ਦੇਤਾ, ਪਿੰਡਾਂ ਤੱਕ ਲੜਾਈਆਂ ਪੈ ਗਈਆਂ। ਨਿਰੰਕਾਰੀਆਂ ਦੇ ਖਿਲਾਫ ਹੁਕਮ ਨਾਮਾ ਜਾਰੀ ਕੀਤਾ, ਉਹ 'ਚ ਇਹ ਨਹੀਂ ਕਿਹਾ ਵੀ ਇਹਨਾਂ ਨਾਲ ਵਰਤੋਂ ਉਹ ਨਾ ਕਰੋ, ਇਹ ਵੀ ਕਿਹਾ, ਨਾਲ ਕਿਹਾ ਵਿਰੋਧ ਕਰੋ। ਵਿਰੋਧ ਦੇ ਵਿੱਚੋਂ ਕਤਲ ਨਿਕਲਿਆ ਨਿਰੰਕਾਰੀਆਂ ਦੇ, ਕੀ ਕੱਢ ਲਿਆ ਜੀ ਉਹ ਤੋਂ?
ਨੁਕਸਾਨ ਕਰਾ ਲਿਆ।
ਮੈਂ ਕਹਿੰਦਾ ਭਾਈ ਰਣਜੀਤ ਸਿੰਘ ਨੇ ਮੋਢੀ ਦਾ ਕਤਲ ਕੀਤਾ, ਸਮਝ ਆਉਂਦੀ ਹੈ ਗੱਲ। ਆਪਣੇ ਤਾਂ ਪਿੰਡਾਂ 'ਚ ਨਿਰੰਕਾਰੀ ਮਾਰਨ ਲੱਗ ਗਏ ਉਦੋਂ। ਬੱਬਰ ਖਾਲਸਾ ਵਾਲਿਆਂ ਨੇ 35 ਦੀ ਜ਼ਿੰਮੇਵਾਰੀ ਲਈ ਸੀ ਪਹਿਲਾਂ, ਉਹਦੇ ਵਿੱਚ ਜ਼ਿਆਦਾ ਨਿਰੰਕਾਰੀ ਸੀ। ਉਹਨਾਂ ਨੇ ਜ਼ਿੰਮੇਵਾਰੀ ਇਸ ਕਰਕੇ ਲਈ ਸੀ ਵੀ ਭਿੰਡਰਾਂ ਵਾਲੇ ਦੇ ਨਾਂ ਲੱਗੀ ਜਾਂਦੀ ਹੈ, ਕੰਮ ਸਾਡਾ।
ਹੁਣ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਗੱਲ ਕਰੀਏ, ਉਹਨਾਂ ਨੇ ਆਪਦੇ ਦੋਹਤੇ ਦਾ ਵਿਆਹ ਕੀਤਾ, ਉਸ ਨੂੰ ਲੈ ਕੇ ਚਲੋ ਇੱਕ ਚੌਰ ਸਾਹਿਬ ਵਾਲਾ ਕਲਗੀ ਵਾਲਾ ਵਿਵਾਦ ਤਾਂ ਹੈਗਾ ਹੀ ਹੈਗਾ, ਇੱਕ ਨਾਲ ਵਿਵਾਦ ਇਹ ਵੀ ਚੱਲ ਪਿਆ, ਕਹਿੰਦੇ ਮਾਨ ਸਾਹਿਬ ਸਾਰੀ ਉਮਰ ਤਾਂ ਖਾਲਿਸਤਾਨ ਦਾ ਝੰਡਾ ਚੱਕੀ ਰੱਖੇ, ਤੇ ਅੱਜ ਜਦੋਂ ਦੋਹਤੇ ਦੇ ਵਿਆਹ ਦੀ ਗੱਲ ਸੀ ਉਦੋਂ ਜਿਹੜੇ ਕਾਂਗਰਸੀ ਸੀਗੇ, ਜਿਹੜੇ ਆਪੋਜੀਸ਼ਨ ਵਾਲੇ ਸਾਰੇ ਉੱਥੇ ਬਾਦਲ ਕੇ ਵੀ ਬੈਠੇ ਹੋਏ ਸੀਗੇ।
ਪਹਿਲੀ ਗੱਲ ਇਹ ਆ ਇਹਨਾਂ ਬੰਦਿਆਂ ਨੂੰ ਨਾ punjab ਦਾ ਪਤਾ, ਨਾ punjab ਦੇ ਇਤਿਹਾਸ ਦਾ ਪਤਾ, ਨਾ ਰਵਾਇਤਾਂ ਦਾ ਪਤਾ, ਵਿਆਹ ਸ਼ਾਦੀਆਂ ਦੀਆਂ ਗੱਲਾਂ ਬਾਰੇ ਨਹੀਂ ਪਤਾ, ਜਿਹਦੇ ਕਰਕੇ ਜਿਹਨੂੰ ਜੋ ਲੱਗਦਾ। ਇੱਕ ਤਾਂ ਬੇਅਦਬੀ ਇਹੀ ਜਿਹੀ ਗੱਲ ਬਣਾ ਲਈ, ਮਤਲਬ ਹਰ ਇੱਕ ਥਾਂ ਤੇ ਇਹ ਗੱਲ ਕਰ ਲੈਂਦੇ ਨੇ।
ਹੂੰ
ਪਿੰਡਾਂ 'ਚ ਰਿਵਾਜ ਆ ਕਲੰਗੀ ਲਾਉਣ ਦਾ, ਜਦੋਂ ਆਨੰਦ ਕਾਰਜ ਲਈ ਬਹਿੰਦੇ ਨੇ ਉਦੋਂ ਸਿਹਰਾ ਜਾਂ ਕਲੰਗੀ ਲਾਉਂਦੇ ਨੇ।
ਹੂੰ ਉਹ ਉਤਾਰ ਦਿੰਦੇ ਆ, ਉਹ ਵਧਾ ਦਿੰਦੇ ਆ, ਉਹਨੂੰ ਕਹਿ ਦਿੰਦੇ ਆ।
ਐ ਨਹੀਂ ਵੀ ਕੋਈ ਐਡਾ ਵੱਡਾ ਗੁਨਾਹ ਹੋ ਗਿਆ।
ਹੂੰ
ਜਦੋਂ ਜਾਂਦਾ ਉਹਦੀ ਭੈਣ ਉਹਦੇ ਸਿਰ ਤੇ ਉਹ ਕੱਪੜਾ ਲੈ ਕੇ ਆਏ ਮਾਰਦੀ ਰਹਿੰਦੀ ਆ।
ਹੂੰ ਹੂੰ ਹੂੰ
ਇਹ ਰਿਵਾਜ ਆ ਪਿੰਡਾਂ 'ਚ। ਮੈਂ ਤਾਂ ਕਿੰਨੇ ਵਿਆਹ ਦੇਖੇ ਨੇ ਸਤਿਕਾਰ ਦੇ ਨਾਲ। ਮੰਨ ਲਓ ਉਹਨਾਂ ਚੌਰ ਸਾਹਿਬ ਸੀ, ਦੇਖੋ ਮੈਂ ਨਹੀਂ ਦੇਖਿਆ, ਇਹ ਭੁਲੇਖਾ ਜਿਹਾ ਤਾਂ ਪਿਆ ਇੱਕ ਵਾਰ, ਮੈਂ ਕਹਿੰਦਾ ਮੰਨ ਲਓ ਚੌਰ ਸਾਹਿਬ ਆ।
ਚੌਰ ਸਾਹਿਬ ਹੀ ਹੈ ਜੀ। ਹੂੰ
ਚੌਰ ਸਾਹਿਬ ਕੀ ਇਹੀ ਜਿਹੀ ਪਵਿੱਤਰ ਚੀਜ਼ ਆ ਜਿਹਦੇ ਨਾਲ ਭਾਵਨਾ ਜੁੜੀ ਹੋਈ ਆ? ਚੌਰ ਸਾਹਿਬ ਗੁਰੂ ਗ੍ਰੰਥ ਸਾਹਿਬ ਤੋਂ ਆਪਾਂ ਜਦੋਂ ਉਹ ਕਹਿੰਦੇ ਆ ਵੀ ਕੋਈ ਇਹੀ ਜਿਹੀ ਮੱਖੀ ਜਾਂ ਹੋ ਰਿਹਾ ਜਾਂ ਕੁਛ ਨਾ ਹੋਵੇ, ਉਹਦਾ ਮੰਤਵ ਤਾਂ ਇਹੀ ਹੈ ਨਾ।
ਹੂੰ
ਉਹ ਜੇ ਕਿਤੇ ਉਹ ਹੋਰ ਵਰਤਿਆ ਗਿਆ, ਇਹ ਬੇਅਦਬੀ ਕਿਵੇਂ ਹੋ ਗਈ ਜੀ, ਮੈਨੂੰ ਇਹ ਦੱਸੋ।
ਇਹ ਕੁਝ ਜਥੇਬੰਦੀਆਂ ਨੇ।
ਫਿਰ ਕੱਲ ਨੂੰ ਮੂਹਰੇ ਘੰਟੀ ਖੜਕਾਉਂਦੇ ਨੇ, ਕੱਲ ਨੂੰ ਕਿਸੇ ਨੇ ਘੰਟੀ ਕਿਸੇ ਹੋਰ ਥਾਂ ਤੇ ਖੜਕਾਤੀ, ਕਹਿਣਗੇ ਤਾਂ ਘੰਟਾ ਸਾਹਿਬ ਦੀ ਬੇਅਦਬੀ ਆ।
ਹੂੰ
ਪੱਲੇ ਬਈ ਜੀ ਇਹਨਾਂ ਦੇ ਸਮਝ ਤੇ ਵਿਚਾਰ ਹੈ ਨਹੀਂ। ਇੱਕ ਵੇਹਲੜ ਵੱਗ ਆ।
ਪਰ ਮਾਲੀ ਸਾਹਿਬ, ਮਾਫ ਕਰਨਾ ਤੁਹਾਨੂੰ ਵਿਚਾਲੇ ਟੋਕ ਰਿਹਾ, ਸਵਾਲ ਲੈ ਲਿਓ। ਕੁਝ ਨਿਹੰਗ ਜਥੇਬੰਦੀਆਂ ਨੇ ਇਤਰਾਜ਼ ਜਤਾਉਂਦੇ ਹੋਏ ਇੱਥੋਂ ਤੱਕ ਤੁਲਨਾ ਕਰ ਦਿੱਤੀ, ਕਹਿੰਦੇ ਫਿਰ ਸਿਰਸਾ ਸਾਹਿਬ ਤੇ ਇਹਨਾਂ ਵਿੱਚ ਫਰਕ ਕੀ ਰਹਿ ਗਿਆ? ਉਹਨੇ ਪੋਸ਼ਾਕ ਪਾ ਲਈ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਇਹ ਕਲੰਗੀ ਲਾ ਕੇ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਬਹਿ ਗਏ। ਦੂਜੀ ਗੱਲ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਡੈਸਟੀਨੇਸ਼ਨ ਵੈਡਿੰਗ ਦੇ ਉੱਤੇ ਰੋਕ ਲਾਈ ਹੋਈ ਹੈ ਵੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਜਾਊਗਾ, ਤਾਂ ਫਿਰ ਵੱਡੇ ਘਰਾਣਿਆਂ ਦੇ ਲਈ ਸਾਰਾ ਕੁਝ ਮਾਫ।
ਨਹੀਂ ਦੇਖੋ, ਇਹਨਾਂ ਗੱਲਾਂ ਬਾਰੇ ਮੈਨੂੰ ਬਾਹਲਾ ਨਹੀਂ ਪਤਾ, ਧਰਮ ਦੇ ਖੇਤਰ ਬਾਰੇ ਤੁਹਾਨੂੰ ਸੱਚੀ ਗੱਲ ਦੱਸਾਂ। ਜੇ ਅਕਾਲ ਤਖਤ ਸਾਹਿਬ ਨੇ ਰੋਕ ਲਾਈ ਹੋਈ ਆ, ਉਹਦੀ ਕੋਈ ਉਲੰਘਣਾ ਹੋਈ ਆ, ਅਕਾਲ ਤਖਤ ਸਾਹਿਬ ਨੂੰ ਹੱਕ ਆ, ਉਹਦੇ ਬਾਰੇ ਪੁੱਛ ਸਕਦੇ ਨੇ।
ਹੂੰ
ਨਾਲੇ ਉਹਨਾਂ ਦੇ ਦੋ ਤਿੰਨ ਨੇ ਲਾਈ ਆ, ਮਾਨ ਤੇ ਹਮਲਾ ਕਿਉਂ ਹੈ ਜੀ, ਮੈਨੂੰ ਇਹ ਦੱਸੋ।
ਹੂੰ ਹੂੰ
ਦੋ ਤਾਂ ਕਿਹੜੇ ਪਰਿਵਾਰ 'ਚ ਜਾਂਦਾ? ਤੁਸੀਂ ਹਰ ਇੱਕ ਗੱਲ ਨੂੰ ਮਾਨ ਦੇ ਨਾਲ ਜੋੜਦੇ ਹੋ।
ਹੂੰ
ਜੇ ਆਪਾਂ ਕਹਿੰਦੇ ਵੀ ਬਾਪ ਦੀ ਗਲਤੀ ਦਾ ਪੁੱਤਾਂ ਤੋਂ ਬਦਲਾ ਨਹੀਂ ਲੈਣਾ ਚਾਹੀਦਾ, ਉਹਨਾਂ ਦੇ ਦੋਹਤੇ ਦੀ ਗਲਤੀ ਦਾ ਕਿਉਂ ਬਦਲਾ ਲੈਣਾ ਚਾਹੀਦਾ ਜੀ ਮਾਨ ਤੋਂ?
ਹੂੰ
ਇਹ ਸਾਰੇ ਝੋਲਾ ਪਾਉ ਸਿਆਸਤ ਆ।
ਵੈਸੇ ਤੁਹਾਨੂੰ ਲੱਗਦਾ punjab ਦਾ ਇਹ ਮੁੱਦਾ ਹੈ? ਕਿਉਂਕਿ ਆਪਾਂ ਹੁਣ ਐਡੇ ਸੀਰੀਅਸ ਮੁੱਦਿਆਂ, ਆਪਾਂ ਸੀਰੀਅਸ ਮੁੱਦਿਆਂ ਤੇ ਡਿਸਕਸ਼ਨ ਕੀਤੀ ਆ।
ਮੈਂ ਕਹਿੰਦਾ ਇਹ ਸਿੱਖੀ ਦਾ ਵੀ ਮੁੱਦਾ ਨਹੀਂ।
ਮੈਂ ਇਹ ਗੱਲ ਨੂੰ ਤਾਂ ਛੇੜੇਗਾ ਕਿਉਂਕਿ ਅੱਜ ਸਵੇਰ ਤੋਂ ਸੋਸ਼ਲ ਮੀਡੀਆ ਤੇ ਚੱਲ ਹੀ ਇਹ ਕੁਛ ਰਿਹਾਗਾ।
ਮੈਂ ਕਹਿੰਦਾ ਜੀ ਮੈਨੂੰ ਸਵਾਲ ਪੁੱਛਣ ਤੇ ਇਤਰਾਜ਼ ਨਹੀਂ।
ਹੂੰ ਹੂੰ
ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ, ਮੈਨੂੰ ਇਹ ਦੱਸੋ ਇਹ ਵੇਹਲੜ ਵੱਗ ਆ, ਸਾਰੇ ਨਹੀਂ ਮਾੜੇ ਹੁੰਦੇ, ਚੰਗੇ ਵੀ ਹੁੰਦੇ ਨੇ।
ਹੂੰ ਹੂੰ ਹੂੰ
ਮੈਂ ਕਹਿੰਦਾ ਬੁਨਿਆਦੀ ਸਿਧਾਂਤ ਕੀ ਆ? ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਵੰਡ ਛਕੋ। ਹੂੰ ਹੂੰ
ਕਿਰਤ ਨਾਲ ਇਹਨਾਂ ਦਾ ਕੋਈ ਤਲਕ ਨਹੀਂ, ਨਾਮ ਜਪਣ ਨਾਲ ਇਹਨਾਂ ਦਾ ਕੋਈ ਤਲਕ ਨਹੀਂ, ਵੱਖਰਾ ਗ੍ਰੰਥ ਹੈ ਇਹਨਾਂ ਦਾ।
ਹੂੰ
ਵੰਡ ਛਕਣਗੇ, ਵੰਡਣਗੇ ਤਾਂ ਜੇ ਆਪਦੇ ਕੋਲੇ ਹੋਊ, ਇਹ ਤਾਂ ਖੋਹਦੇ ਨੇ।
ਹੂੰ
ਸ਼੍ਰੋਮਣੀ ਕਮੇਟੀ ਤੋਂ ਰਸਤਾਂ ਲੱਗੀਆਂ ਹੋਈਆਂ, ਹੋਰ ਥਾਂ ਤੋਂ ਰਸਤਾ ਲੱਗੀਆਂ ਹੋਈਆਂ ਨੇ।
ਆ ਮੇਲਿਆਂ 'ਚ ਪਰਚੀਆਂ ਇਕੱਠੀਆਂ ਕਰਦੇ ਹੁੰਦੇ ਆ ਜੀ।
ਜਿੱਥੇ ਕਿਤੇ ਨਹੀਂ ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ, ਕਾਰ ਸੇਵਾ ਕਿਹਨਾਂ ਨੇ ਕੀਤੀ?
ਹੂੰ
ਨਿਹੰਗਾਂ ਨੇ।
ਹੂੰ
ਕਿਸਾਨ ਅੰਦੋਲਨ ਮੁੰਡਾ ਵੱਢ ਕੇ ਕਿਹਨਾਂ ਨੇ ਟੰਗਿਆ? ਨਿਹੰਗਾਂ ਨੇ।
ਹੂੰ
ਹਰ ਥਾਂ ਤੇ ਜਿੱਥੇ ਖੌਰੂ ਪਾਊ ਤੇ ਭੜਕਾਊ ਸਿਆਸਤ ਹੁੰਦੀ ਆ, ਉਦੋਂ ਇਹ ਟੋਲਾ ਮੂਹਰਾ ਹੋ ਜਾਂਦਾ। ਇਹ ਆਪ ਕਰਨ ਅੰਦੋਲਨ punjab ਲਈ, ਆਪ ਕਰਨ ਨਾ ਕਿਸਾਨਾਂ ਲਈ, ਹਰ ਇੱਕ ਥਾਂ ਤੇ ਜਾ ਕੇ ਉੱਥੇ ਗਲਵਾ ਪਾ ਲੈਂਦੇ ਨੇ।
ਹੂੰ ਹੂੰ
ਆਪਣਾ ਬੰਦੀ ਸਿੰਘਾਂ ਦਾ ਮੋਰਚਾ, ਨਿਹੰਗੇ ਨੇ ਉੱਥੇ ਬੈਠੇ, ਫਿਰ ਰੌਲਾ ਪੈਂਦਾ ਵੀ ਰਸਤਾ ਭੇਜੋ ਸਾਨੂੰ, ਆਹ ਸਮਾਨ ਭੇਜੋ, ਇੱਥੇ ਸਾਨੂੰ ਆਹ ਚੀਜ਼ ਦੀ ਲੋੜ ਆ।
ਹੂੰ ਹੂੰ ਹੂੰ
ਸੋ ਸਾਨੂੰ ਨਾ ਸਾਡਾ ਵਰਤਾਂਤ ਬਦਲ ਤੇ ਸਾਨੂੰ ਮੁੜ ਕੇ ਸੋਚਣਾ ਚਾਹੀਦਾ ਵੀ ਗੁਰੂ ਗ੍ਰੰਥ ਸਾਹਿਬ 'ਚ ਦੋ ਦਰਜ ਗੁਰਬਾਣੀ ਆ, ਬਾਹਰ 100 ਲਿਖਤਾਂ ਵਧੀਆ ਹੋ ਸਕਦੀਆਂ, ਉਦੋਂ ਸੌਖੀਆਂ ਵੀ ਹੋ ਸਕਦੀਆਂ, ਉਹ ਸੰਦੇਸ਼ ਗੁਰੂ ਸਾਹਿਬ ਵਾਲਾ ਵੀ ਹੋ ਸਕਦਾ, ਪਰ ਬਾਣੀ ਦਾ ਦਰਜਾ ਨਹੀਂ ਦਿੱਤਾ ਜਾ ਸਕਦਾ।
ਹੂੰ ਜੀ।
ਤੁਸੀਂ ਵਿਚਿੱਤਰ ਨਾਟਕ ਨੂੰ ਅੱਜ ਦਸਮ ਬਾਣੀ ਬਣਾਤਾ, ਕੋਈ ਇਹਦਾ ਲੈਂਦਾ ਨੋਟਿਸ?
ਹੂੰ
ਸਿੱਖੀ 'ਚ ਬਹੁਤ ਵੱਡੇ ਸੁਧਾਰਾਂ ਦੀ ਲੋੜ ਆ।
ਹੂੰ
ਹਰਿਦੁਆਰ ਅਰਥੀਆਂ ਪਾਉਣੋਂ, ਅਸਥੀਆਂ ਪਾਉਣੋਂ ਹਟ ਗਏ, ਕੀਰਤਪੁਰ ਸਾਹਿਬ ਚੁਣ ਲਿਆ, ਕਾਮਰੇਡਾਂ ਨੇ ਉਹ ਚੁਣ ਲਿਆ ਭਗਤ ਸਿੰਘ ਵਾਲਾ ਫਿਰੋਜ਼ਪੁਰ।
ਹੂੰ ਹੂੰ ਹੂੰ। ਹੁਣ ਤਾਂ ਪਿੰਡਾਂ 'ਚ ਗੁਰੂ ਘਰ ਜਿੱਥੇ ਨਹਿਰ ਨੇੜੇ ਲੱਗਦੀ ਹੈ ਜੀ, ਉੱਥੇ ਜਾ ਕੇ ਪਾ ਦਿੰਦੇ ਆ, ਉੱਥੇ ਗੁਰੂ ਘਰ ਅਰਦਾਸਾਂ ਕਰਾਈ ਜਾਂਦੇ ਆ ਜੀ।
ਕਰਦੇ ਨੇ ਜੀ ਬਹੁਤ। ਚਲੋ ਇਹ ਰਹਿਤ ਮਰਿਆਦਾ ਚ ਆ ਵੀ ਨੇੜੇ ਵਗਦੇ ਪਾਣੀ 'ਚ ਵੀ ਅਸਥੀਆਂ ਤੁਸੀਂ ਪਾ ਸਕਦੇ ਹੋ।
ਹੂੰ ਹੂੰ
ਦੂਜੀ ਗੱਲ, ਜੇ ਕਿਤੇ ਬਾਹਰ ਆ ਜਿਹੜਾ ਹੋਣਾ ਨਾ ਵੀ ਬਾਹਰੋਂ ਡੈੱਡ ਬੋਡੀ ਲਿਆਉਣੀ ਆ, ਇਹ ਰਹਿਤ ਮਰਿਆਦਾ ਅਨੁਸਾਰ ਤਾਂ ਹੈ ਹੀ ਨਹੀਂ ਵੀ ਜੇ ਕਿਤੇ ਇਹੋ ਜਿਹਾ ਭਾਣਾ ਵਾਪਰ ਸਕਦਾ, ਉਸ ਦਾ ਕੋਈ ਜਾਣਕਾਰ ਜਾਂ ਉਹਦੇ ਨੇੜਲਾ ਸੰਬੰਧੀ ਉਹਦੀ ਚਿੱਤਾ ਨੂੰ ਅਗਨ ਦੇ ਸਕਦਾ।
ਹੂੰ ਹੂੰ ਹੂੰ
ਫਿਰ ਤੁਸੀਂ ਕੀ ਕਰਦੇ ਹੋ? ਹਵਾਈ ਟਿਕਟ ਤਾਂ ਇੱਕ ਲੈਂਦੇ ਨੇ ਜਦੋਂ ਅਸਥੀਆਂ ਲਿਆਉਂਦੇ ਨੇ, ਜਦੋਂ ਗੱਡੀ ਜਾਣੀ ਹੁੰਦੀ ਹੈ ਕੀਰਤਪੁਰ ਨੂੰ ਉਦੋਂ ਇੱਕ ਸੀਟ ਖਾਲੀ ਰੱਖਦੇ ਨੇ ਉਹਦੇ ਲਈ।
ਹੂੰ ਹੂੰ।
ਸੋ ਇਸ ਕਰਕੇ ਸਿੱਖੀ ਦੇ ਵਿੱਚ ਵਿਪਰ ਸੰਸਕਾਰ, ਜਿਹੜੇ ਵਿਪਰ ਸੰਸਕਾਰਾਂ ਚੋਂ ਸਾਨੂੰ ਗੁਰੂ ਸਾਹਿਬ ਨੇ ਕੱਢਿਆ ਸੀ ਨਾ, ਅਸੀਂ ਇੱਕ ਦੂਜੇ ਤੋਂ ਮੂਹਰੇ ਹੋ ਕੇ ਛਾਲਾਂ ਮਾਰ ਰਹੇ ਹਾਂ। ਸੋ ਇਹਨਾਂ ਗੱਲਾਂ ਨੂੰ ਮੈਂ ਕਹਿੰਦਾ, ਦੇਖੋ ਮੈਂ ਇਸ ਖੇਤਰ ਦਾ ਮਾਹਰ ਨਹੀਂ, ਮੈਂ ਪਹਿਲਾਂ ਕਹਿ ਦਿੰਦਾ, ਜਿਹੜੇ ਸਿੱਖ ਵਿਦਵਾਨ ਨੇ, ਧਾਰਮਿਕ ਸ਼ਖਸੀਅਤਾਂ ਨੇ, ਇੰਨੀਆਂ ਜਿਹੀਆਂ ਗੱਲਾਂ ਨੂੰ ਉਹਨਾਂ ਨੂੰ ਵਿਚਾਰ ਕੇ ਕੋਈ ਸਾਂਝੀ ਰਾਏ ਲਿਆਉਣੀ ਚਾਹੀਦੀ ਆ।
ਅਸੀਂ ਉਦੋਂ ਵੱਧ ਫਸ ਗਏ ਜੀ। ਜੀ।
ਐ ਨਹੀਂ ਜਿਹਨੂੰ ਜੋ ਲੱਗਿਆ ਉਹਨੇ ਟੱਲਾ ਮਾਰਤਾ।
ਜੀ।
ਤੁਸੀਂ ਉਹ ਸਰਸੇ ਵਾਲੇ ਦੀ ਗੱਲ ਕਰਦੇ ਹੋ, ਕੀਤਾ ਨਾ ਉਹਨੇ, ਪਰ ਗੁਰੂ ਗੋਬਿੰਦ ਸਿੰਘ ਦੀ ਨਾ ਤਸਵੀਰ ਆ, ਨਾ ਕਿਸੇ ਨੂੰ ਪਤਾ ਉਹਨਾਂ ਦੀ ਪੋਸ਼ਾਕ ਕੀ ਸੀ।
ਹੂੰ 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 ਹੂੰ
ਤੁਹਾਡੇ ਮਨ 'ਚ ਇੱਕ ਚਿਤਵੀ ਹੋਈ ਜਿਹੜੀ ਬਾਜਬ ਨਹੀਂ, ਜਿਹੜੀਆਂ ਤਸਵੀਰਾਂ ਬਣਾਈਆਂ ਨੇ ਸੋਭਾ ਸਿੰਘ ਨੇ, ਕਿਤੇ ਕਿਤੇ ਕਈਆਂ ਦੀਆਂ ਬਣੀਆਂ ਹੋਈਆਂ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਆਪ ਬਣਾ ਲਈਆਂ।
ਹੂੰ ਹੂੰ
ਮਤਲਬ ਗੁਰੂ ਸਾਹਿਬ ਦਾ ਜਿਹੜਾ ਸੰਦੇਸ਼ ਆ ਉਹਨੂੰ ਪ੍ਰਮੁੱਖ ਰੱਖਣਾ ਚਾਹੀਦਾ।
ਹੂੰ ਹੂੰ
ਹੁਕਮਨਾਮਾ ਜਾਰੀ ਕੀਤਾ ਤੁਸੀਂ ਉਹ ਸਾਧ ਦੇ ਖਿਲਾਫ ਕਰਦੇ ਜਿਹਨੇ ਕੀਤਾ ਇਹ ਵੀ ਇਹਦੇ ਨਾਲ ਕੋਈ ਸਹਿਯੋਗ ਨਾ ਕਰੋ, ਜਿਹੜਾ ਸੰਦੇਸ਼ ਦੇਣਾ ਸੀ।
ਹੂੰ ਹੂੰ
ਚਲੋ ਹੁਕਮਨਾਮਾ ਨਹੀਂ ਸੀ ਕਿਉਂਕਿ ਉਹ ਸਿੱਖ ਤਾਂ ਹੈ ਨਹੀਂ ਸੀ, ਉਹਦੇ ਬਾਰੇ ਕੀਤਾ ਨਹੀਂ ਜਾ ਸਕਦਾ।
ਹੂੰ ਹੂੰ
ਤੁਸੀਂ ਸਾਰੇ ਕੁਨਬੇ ਬਾਰੇ ਦੇਤਾ, ਪਿੰਡਾਂ ਤੱਕ ਲੜਾਈਆਂ ਪੈ ਗਈਆਂ।
ਹੂੰ ਹੂੰ
ਨਿਰੰਕਾਰੀਆਂ ਦੇ ਖਿਲਾਫ ਹੁਕਮ ਜਾਰੀ ਨਾਮਾ ਜਾਰੀ ਕੀਤਾ, ਉਹ 'ਚ ਇਹ ਨਹੀਂ ਕਿਹਾ ਵੀ ਇਹਨਾਂ ਨਾਲ ਵਰਤੋਂ ਉਹ ਨਾ ਕਰੋ, ਇਹ ਵੀ ਕਿਹਾ, ਨਾਲ ਕਿਹਾ ਵਿਰੋਧ ਕਰੋ।
ਹੂੰ
ਵਿਰੋਧ ਦੇ ਵਿੱਚੋਂ ਕਤਲ ਨਿਕਲਿਆ ਨਿਰੰਕਾਰੀਆਂ ਦੇ, ਕੀ ਕੱਢ ਲਿਆ ਜੀ ਉਹ ਤੋਂ?
ਹੂੰ। ਨੁਕਸਾਨ ਕਰਾ ਲਿਆ।
ਮੈਂ ਕਹਿੰਦਾ ਭਾਈ ਰਣਜੀਤ ਸਿੰਘ ਨੇ ਮੋਢੀ ਦਾ ਕਤਲ ਕੀਤਾ, ਸਮਝ ਆਉਂਦੀ ਹੈ ਗੱਲ।
ਹੂੰ
ਆਪਣੇ ਤਾਂ ਪਿੰਡਾਂ 'ਚ ਨਿਰੰਕਾਰੀ ਮਾਰਨ ਲੱਗ ਗਏ ਉਦੋਂ।
ਹੂੰ
ਬੱਬਰ ਖਾਲਸਾ ਵਾਲਿਆਂ ਨੇ 35 ਦੀ ਜ਼ਿੰਮੇਵਾਰੀ ਲਈ ਸੀ ਪਹਿਲਾਂ, ਉਹਦੇ ਵਿੱਚ ਜ਼ਿਆਦਾ ਨਿਰੰਕਾਰੀ ਸੀ।
ਹੂੰ ਹੂੰ।
ਉਹਨਾਂ ਨੇ ਜ਼ਿੰਮੇਵਾਰੀ ਇਸ ਕਰਕੇ ਲਈ ਸੀ ਵੀ ਭਿੰਡਰਾਂ ਵਾਲੇ ਦੇ ਨਾਂ ਲੱਗੀ ਜਾਂਦੀ ਹੈ, ਕੰਮ ਸਾਡਾ।